ਹਾਂਜੀ ਰਵੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਿਮਰਨ ਬਾਈ, ਹੋਰ ਕੀ ਹਾਲ ਚਾਲ ਹੈ?
ਵਧੀਆ ਵੀਰੇ ਵਧੀਆ। ਅੱਜ ਕਿਹੜੇ ਕਿਹੜੇ ਡੌਗ ਲੈ ਕੇ ਆਏ ਹੋ ਜੀ?
ਬਾਈ ਜੀ ਡੌਗ ਤਾਂ ਮੈਂ ਤੁਹਾਨੂੰ ਗੱਲ ਕਰਾਂ, ਆਪਣੀ ਸਪੈਸ਼ਲਟੀ ਹੈ ਜਿਹੜੀ ਹਸਕੀ ਦੀ ਹੈਗੀ ਹੈ।
ਹਾਂਜੀ,
ਠੀਕ ਹੈ ਨਾ, ਉਹ 'ਚ ਸਾਰੇ ਬੰਦੇ ਨੂੰ ਪਤਾ ਹੀ ਹੈ। ਬਾਕੀ ਸਿਰਜੂ ਦਾ ਬੱਚਾ ਹੈ, ਠੀਕ ਹੈ ਨਾ, ਮੇਲ ਹੈ, ਠੀਕ ਹੈ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ।
ਇਹਨਾਂ ਦੀ ਏਜ ਕਿੰਨੀ ਕਿੰਨੀ ਹੋ ਗਈ ਵੀਰੇ?
ਬਾਈ ਜੀ ਇਹਦੀ ਏਜ ਹਸਕੀ ਦੀ 35 ਡੇਜ਼ ਹੈ, ਠੀਕ ਹੈ ਨਾ, ਤੇ ਬਲੂ ਆਈਜ਼ ਦੇ ਵਿੱਚ ਮੇਲ ਹੈ। ਤੁਸੀਂ ਡਾਰਕ ਬੱਚਾ ਰੈੱਡ ਵਾਈਟ ਦੇ ਵਿੱਚ ਹੈ, ਦੇਖ ਸਕਦੇ ਹੋ, ਠੀਕ ਹੈ। ਤੇ ਆਹ ਸਿਰਜੂ ਦਾ ਬੱਚਾ ਹੈ, ਇਹਦੀ ਵੀ 32 ਦਿਨਾਂ ਦੀ ਏਜ ਹੈ, ਗੋਗਲ ਆਈਜ਼ ਬੱਚਾ ਹੈ ਪੂਰਾ, ਕੁਆਲਿਟੀ ਵਾਈਜ਼ ਮਾਰਕਿੰਗ ਦੇਖ ਲਓ, ਕੋਈ ਵੱਡਾ ਪੈਚ ਨਹੀਂ ਹੈਗਾ, ਅਲੱਗ-ਅਲੱਗ ਸਪੋਟ ਨੇ ਇਹ।
ਦੋਸਤੋ, ਵੀਰ ਹੁਣੀ ਹਸਕੀ ਦੇ ਵਿੱਚ ਤੇ ਅਮਰੀਕਨ ਬੁਲੀ ਦੇ ਵਿੱਚ ਜ਼ਿਆਦਾ ਡੀਲ ਕਰਦੇ ਨੇ, ਬਾਕੀ ਆਲ ਬਰੀਡ ਦੇ ਵਿੱਚ ਡੀਲ ਇਹਨਾਂ ਨਾਲ ਕਰ ਸਕਦੇ ਹੋ। ਪੱਪ ਵਗੈਰਾ ਕੁਆਲਿਟੀ ਦੇ ਵਿੱਚ ਮਿਲਦੇ ਨੇ। ਵੀਰ ਹੁਣਾਂ ਤੋਂ ਆਪਾਂ ਨਾਲੇ ਪੁੱਛਦੇ ਹਾਂ ਉਹਨਾਂ ਦੀ ਲੋਕੇਸ਼ਨ ਕੀ ਹੈ ਤੇ ਕੰਟੈਕਟ ਨੰਬਰ ਕੀ ਆ।
ਵੀਰੇ ਆਪਣੀ ਲੋਕੇਸ਼ਨ ਪੈ ਜਾਂਦੀ ਹੈ ਜੀ ਧੂਰੀ, ਜ਼ਿਲ੍ਹਾ ਸੰਗਰੂਰ, ਠੀਕ ਹੈ ਨਾ, ਤੇ ਕੰਟੈਕਟ ਨੰਬਰ ਹੈਗਾ 8284869372।
ਠੀਕ ਹੈ ਜੀ। ਤੇ ਵੀਰ ਹੁਣਾਂ ਦਾ YouTube channel ਵੀ ਹੈ ਜੀ, RK59।
ਠੀਕ ਹੈ ਨਾ ਬਾਈ ਜੀ, ਆਪਣਾ YouTube ਤੇ ਚੈਨਲ ਹੈ RK59, ਠੀਕ ਹੈ, Instagram ID ਵੀ ਇਹੀ ਹੈ ਤੇ Facebook ਤੇ ਪੇਜ ਹੈ ਰਵੀ ਧੂਰੀ ਵਾਲਾ। ਤੇ ਆਪਣੇ ਲਵੇ ਨਾ ਆਲ ਬਰੀਡ ਦੇ ਹੀ ਬੱਚੇ ਮਿਲ ਜਾਂਦੇ ਨੇਗੇ ਫਿਲਹਾਲ, ਠੀਕ ਹੈ। ਮੈਂ ਤੁਹਾਨੂੰ ਦਿਖਾਈ ਦਵਾਂ ਵੀ ਆਪਣੇ ਲਵੇ ਹਸਕੀ ਸੀਗਾ, ਸ਼ਿਟਜੂ ਸੀਗਾ, ਠੀਕ ਹੈ। ਮੈਂ ਕਲਚਰ ਵੀ ਦਿਖਾ ਦਵਾਂ ਬੱਚੇ, ਆਪਣੇ ਲਵੇ ਕਲਚਰ ਹੀ ਬੱਚੇ ਪਏ ਨੇਗੇ,
ਦੋਸਤੋ, ਦੇਖ ਸਕਦੇ ਹੋ ਵੀਰ ਹੁਣਾਂ ਕੋਲੇ ਸਟਾਕ ਡੌਗਸ ਦਾ ਹੀ ਸਪੈਸ਼ਲੀ ਇਹ ਕੰਮ ਕਰਦੇ ਨੇ ਕੁਆਲਿਟੀ ਦੇ ਵਿੱਚ।
ਠੀਕ ਹੈ ਨਾ। ਤੇ ਮੈਂ ਇੱਕ ਗੱਲ ਦੱਸਣਾ ਚਾਹਾਂ, ਤੁਸੀਂ ਹਸਕੀ ਦਾ ਪ੍ਰਾਈਸ ਪੁੱਛਿਆ ਨਹੀਂ ਸੀਗਾ ਬਾਈ ਜੀ, ਮੈਂ ਦੱਸ ਹੀ ਦਵਾਂ। ਬਲੂ ਆਈਜ਼ ਦੇ ਵਿੱਚ ਬੱਚਾ ਰੈੱਡ ਵਾਈਟ, ਠੀਕ ਹੈ, 25,000 ਦਾ ਹੈ, 25,000 ਦੇ ਵਿੱਚ। ਕੁਆਲਿਟੀ ਤੁਹਾਨੂੰ ਓਕੇ ਮਿਲੂਗੀ, ਫੁੱਲ ਬਟਾ ਫੁੱਲ, ਉਹਦੀ ਗਰੰਟੀ ਹੈ। ਚਾਹੇ ਤੁਸੀਂ ਪੂਨਾ ਮੰਗਾਓ, ਮਹਾਰਾਸ਼ਟਰ ਮੰਗਾਓ, ਚਾਹੇ ਕੁਝ ਵੀ ਮੰਗਾਓ, ਆਲ ਓਵਰ ਇੰਡੀਆ ਡਿਲੀਵਰੀ ਆਪਣੀ।
ਡਿਲੀਵਰੀ ਚਾਰजेस ਵੀਰੇ ਐਕਸਟਰਾ ਹੋਣਗੇ?
ਵੀਰੇ ਡਿਲੀਵਰੀ ਚਾਰਜ ਜਿਹੋ ਜਿਹਾ ਸਟੇਸ਼ਨ ਹੋਊਗਾ, ਠੀਕ ਹੈ, ਲੋਕੇਸ਼ਨ ਹੋਏਗੀ, ਉਹ ਜਿਹੇ ਹਿਸਾਬ ਨਾਲ ਡਿਲੀਵਰੀ ਚਾਰਜ ਹੋਣਗੇ। ਬਾਏ ਤੁਸੀਂ ਟ੍ਰੇਨ ਮੰਗਾਉਣਾ ਚਾਹੁੰਦੇ ਹੋ, ਬਾਏ ਕਾਰ ਮੰਗਾਉਣਾ ਚਾਹੁੰਦੇ ਹੋ, ਠੀਕ ਹੈ, ਉਵੇਂ ਵੀ ਬੱਚਾ ਪਹੁੰਚ ਜਾਏਗਾ। ਆਹ ਪਮੇਰੀਅਨ ਕਲਚਰ ਦੇ ਕਲਚਰ ਪਮੇਰੀਅਨ ਮਿਕਸ ਬੱਚੇ ਨੇਗੇ, ਇਹਨਾਂ ਦੀ ਗੱਲ ਕਰੀਏ, ਇਹਨਾਂ ਦਾ ਬੱਚਾ 8-8,000 ਰੁਪਏ ਦਾ ਮੇਲ ਤੇ 5-5,000 ਰੁਪਏ ਦੀ ਫੀਮੇਲ, ਠੀਕ ਹੈ। ਤੁਹਾਨੂੰ ਜਰਮਨ ਦੇ ਬੱਚੇ ਦਿਖਾਵਾਂ ਮੈਂ। ਜਰਮਨ ਦੇ ਵਿੱਚ ਕੁਆਲਿਟੀ ਦੇ ਵਿੱਚ ਡਬਲ ਕੋਟ ਦੇ ਵਿੱਚ ਮੇਲ ਵੀ ਹੈ, ਫੀਮੇਲ ਵੀ ਸੀਗੇ, ਮੇਲ ਵੀ ਸੀਗੇ, ਮੇਲ ਬੱਚੇ ਸੋਲਡ ਆਊਟ ਹੋ ਗਏ, ਤੁਸੀਂ ਦੇਖ ਹੀ ਸਕਦੇ ਹੋ ਬੱਚੇ, ਠੀਕ ਹੈ ਨਾ। ਇਹ ਆਫਰ ਹੀ ਹੈ ਜੀ ਅੱਜ ਇਹ, ਠੀਕ ਹੈ ਨਾ। ਬੱਚਾ ਦੇ ਦਾਂਗੇ ਆਪਾਂ ਸਿਰਫ 12,000 ਰੁਪਏ ਦਾ, ਫੀਮੇਲ ਹੈ ਜੀ, ਲੌਂਗ ਕੋਟ ਦੀ, ਫੁੱਲ ਫਰੀ, ਫੁੱਲ ਐਕਟਿਵ, ਠੀਕ ਹੈ, 38 ਡੇਜ਼ ਦੀ ਫੀਮੇਲ ਹੈ। ਤੁਸੀਂ ਨੀਚੇ ਕੈਮਰਾ ਮਾਰ ਕੇ ਦਿਖਾਈ ਦਿਓ ਵੀ ਕਿੰਨਾ ਸਟਾਕ ਪਿਆ ਆਪਣੇ ਲਵੇ।
ਦੋਸਤੋ, ਆ ਵੀਰ ਹੁਣਾਂ ਕੋਲੇ ਸਟਾਕ ਆ। ਤੇ ਵੀਰੇ ਇੱਕ ਗੱਲ ਕਲੀਅਰ ਕਰਿਓ ਜੀ, ਇਹ ਜੋ ਪ੍ਰਾਈਸ ਨੇ ਅੱਜ ਦੇ ਨੇ ਜਾਂ ਨਾਰਮਲ ਰਹੂਗਾ ਜੀ?
ਹਾਂਜੀ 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 ਦੇਖੋ ਬਾਈ ਜੀ, ਮੈਂ ਇੱਕ ਗੱਲ ਕਲੀਅਰ ਹੀ ਕਰ ਦਵਾਂ। ਦੇਖੋ ਪ੍ਰਾਈਸ ਘਟਦੇ ਵੱਧਦੇ ਰਹਿੰਦੇ ਨੇਗੇ, ਬਾਕੀ ਕੁਆਲਿਟੀ ਮੈਟਰ ਕਰਦੀ ਹੈ ਵੀ ਬੱਚਾ ਕਿਹੋ ਜਿਹੀ ਕੁਆਲਿਟੀ ਦਾ, ਕਿਹੋ ਜਿਹੀ ਐਂਗੂਲੇਸ਼ਨ ਦਾ ਜਰਮਨ ਦੇ ਵਿੱਚ ਆ ਗਿਆ, ਠੀਕ ਹੈ, ਪੋਮ ਦੇ ਵਿੱਚ ਆ ਗਿਆ, ਕਲਚਰ ਦੇ ਵਿੱਚ ਆ ਗਿਆ, ਉਹਦੇ ਵਿੱਚ ਵੀ ਫਰੀ ਬੱਚਾ ਹੈ, ਠੀਕ ਹੈ, ਬੱਚੇ ਦੀ ਹਾਈਟ ਛੋਟੀ ਹੈ ਜਾਂ ਕਿਵੇਂ ਹੈ, ਉਹਦੇ ਵਿੱਚ ਅਲੱਗ ਹੈ, ਬਾਕੀ ਕਲਰ ਵਾਈਜ਼ ਡਿਫਰੈਂਟ ਹੁੰਦਾ ਹੈ।
ਓਕੇ, thank you ਵੀਰੇ।
ਓਕੇ ਬ੍ਰਦਰ, thank you ਜੀ।
ਇੱਕ ਵਾਰੀ ਨਾਮ ਤੇ ਲੋਕੇਸ਼ਨ ਰਿਪੀਟ ਕਰ ਦਿਓ।
ਬਾਈ ਜੀ, ਮੇਰਾ ਨਾਮ ਹੈਗਾ ਰਵੀ, ਠੀਕ ਹੈ। ਮੇਰੀ ਲੋਕੇਸ਼ਨ ਪੈ ਜਾਂਦੀ ਹੈ ਖਾਸ ਧੂਰੀ। ਠੀਕ ਹੈ।
ਔਰ ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ 8284869372 ਜੀ।
ਨੰਬਰ ਰਿਪੀਟ ਕਰਿਓ ਜੀ।
8284869372।
ਤੇ ਵੀਰੇ ਆਪਣਾ YouTube channel ਵੀ ਦੱਸ ਦਿਓ ਜੀ।
ਵੀਰੇ, YouTube channel ਮੇਰਾ ਆਪਣਾ RK59 kennel, ਠੀਕ ਹੈ, ਆਪਣਾ YouTube ਤੇ ਹੈ ਤੇ Facebook ਤੇ ਆਈਡੀ ਹੈਗੀ ਆ ਰਵੀ ਧੂਰੀ ਵਾਲਾ ਤੇ Instagram ਤੇ ਆਈਡੀ ਹੈਗੀ ਆ RK59 kennel। ਸਤਿ ਸ਼੍ਰੀ ਅਕਾਲ ਸਿਮਰਨ ਬਾਈ, ਕੀ ਹਾਲ ਚਾਲ ਹੈ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਆਪ ਪਹੁੰਚ ਹੀ ਗਏ।
ਹਾਂਜੀ ਹਾਂਜੀ ਵੀਰੇ।
ਬਾਈ ਜੀ ਆਪਣੇ ਬਾਈ ਆ ਇਹ, ਇਹਨਾਂ ਦਾ ਨਾ YouTube channel ਵੀ ਹੈ। ਬਾਕੀ ਆਪਾਂ ਗੱਲ ਕਰਦੇ ਹਾਂ ਅੱਗੇ, ਬੱਚੇ ਵੀ ਲੈ ਕੇ ਆਏ ਹੋਏ ਸੀ, ਇਹ ਵੀਡੀਓ ਵੀ ਕਵਰ ਕਰਦੇ ਨੇਗੇ। ਤਾਂ ਫਿਲਹਾਲ ਨਾ ਇਹਨਾਂ ਲਵੇ ਜਰਮਨ ਦੇ ਬੱਚੇ ਸੀਗੇ ਤੇ ਹਸਕੀ ਦੇ ਬੱਚੇ ਨੇਗੇ। ਨੀਚੇ ਸਟਾਕ ਪਿਆ ਆ, ਮੈਂ ਦਿਖਾਈ ਦਵਾਂ, ਪਮੇਰੀਅਨ ਵੀ ਪਿਆ ਆ, ਠੀਕ ਆ। ਬਾਈ ਨਾਲ ਗੱਲ ਕਰਦੇ ਆ। ਵੀਰੇ, ਆਪਾਂ ਆਲ ਬਰੀਡ ਦਾ ਹੀ ਕੰਮ ਕਰਦੇ ਆ ਨਾ?
ਹਾਂਜੀ ਹਾਂਜੀ ਵੀਰੇ, ਆਲ ਬਰੀਡ 'ਚ ਕੰਮ ਕਰਦੇ ਆ। ਆਪਣਾ ਡੌਗ ਫਾਰਮ ਵੀ ਆ ਜੀ, ਸਿਮਰਨ ਡੌਗ ਫਾਰਮ ਤੋਂ।
ਠੀਕ ਹੈ ਜੀ।
ਨਾਲੇ ਵੀਰੇ ਆਪਣੀ ਪੈਟ ਸ਼ਾਪ ਵੀ ਆ, ਸਿਮਰਨ ਡੌਗ ਪੈਟਸ ਲਵਰ ਤੋਂ ਜੀ।
ਠੀਕ ਹੈ ਜੀ।
ਇਹ ਲੁਧਿਆਣਾ ਵੱਡੀ ਹੈਬੋਵਾਲ ਲੋਕੇਸ਼ਨ ਆ ਜੀ। ਡੌਗ ਦੇ ਵਿੱਚ ਸੇਲ ਪਰਚੇਜ ਆਪਾਂ ਦੋਨੇ ਕਰਦੇ ਆ।
ਠੀਕ ਹੈ।
ਕੁਆਲਿਟੀ 'ਚ ਜ਼ਿਆਦਾ ਡੀਲ ਕਰਦੇ ਆ ਜੀ। ਇਹਨਾਂ ਤੋਂ ਇਲਾਵਾ ਫਿਸ਼ਿਸ, ਬਰਡਸ ਸਾਰੇ ਆਪਣੇ ਕੋਲ ਅਵੇਲੇਬਲ ਹੋ ਜਾਣਗੇ ਸਰ।
ਠੀਕ ਹੈ। ਫਿਲਹਾਲ ਤਾਂ ਤੁਸੀਂ ਹੁਣ ਆਹ ਸਟਾਕ ਲੈ ਕੇ ਆਏ ਹੋਏ ਸੀਗੇ।
ਫਿਲਹਾਲ ਆਪਣੇ ਕੋਲ ਵੀਰੇ ਹਸਕੀ ਫੀਮੇਲ ਹੈ ਜੀ।
ਠੀਕ ਹੈ ਜੀ।
ਇਹ 18,000 ਬਲੂ ਆਈਜ਼ ਫੀਮੇਲ ਹੈ ਜੀ।
ਬਲੂ ਆਈਜ਼ ਗ੍ਰੇ ਵਾਈਟ ਦੇ ਵਿੱਚ, ਠੀਕ ਹੈ ਨਾ, ਬਲੂ ਆਈਜ਼।
ਹਾਂਜੀ, 18,000 ਇਹਦਾ ਰੇਟ ਹੈ ਜੀ।
ਹਾਂਜੀ।
ਤੇ ਜਰਮਨ ਆਪਣੇ ਕੋਲੇ ਹੈ ਜੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ। ਹਾਂਜੀ।
ਇਹਦਾ 25,000 ਰੁਪਿਆ ਰੇਟ ਆ ਵੀਰੇ।
ਠੀਕ ਹੈ ਜੀ।
ਤੇ ਬਾਕੀ ਕੋਈ ਵੀ ਬੱਚਾ ਲੈਣਾ ਹੋਵੇ ਵੀਰੇ, ਕੰਟੈਕਟ ਕਰ ਸਕਦੇ ਹੋ ਆਪਣੇ ਨਾਲ।
ਠੀਕ ਹੈ।
ਕੁਆਲਿਟੀ ਦੇ ਅਕੋਰਡਿੰਗ ਪ੍ਰਾਈਸ ਹੋਊਗਾ ਜੀ।
ਠੀਕ ਹੈ ਜੀ।
ਕੋਸ਼ਿਸ਼ ਸਾਡੀ ਇਹੀ ਹੁੰਦੀ ਕਿ ਚੰਗੀ ਕੁਆਲਿਟੀ ਦੇ ਵਿੱਚ ਕਸਟਮਰ ਡੀਲ ਕਰੇ।
ਠੀਕ ਹੈ ਜੀ।
ਤੇ ਬਾਕੀ ਜਿੱਦਾਂ ਵੀ ਰਿਕੁਆਇਰਮੈਂਟ ਹੋਊਗੀ, ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ, ਤੇ ਆਲ ਬਰੀਡ ਦੇ ਵਿੱਚ ਹੀ ਆਪਣਾ ਕੰਮ ਹੈ ਨਾ?
ਹਾਂਜੀ ਹਾਂਜੀ ਸਰ, ਆਲ ਬਰੀਡ 'ਚ ਆਪਣਾ ਕੰਮ ਆ ਜੀ।
ਠੀਕ ਹੈ। ਆਲ ਬਰੀਡ ਦੇ ਵਿੱਚ ਤੇ ਆਲ ਫਿਸ਼ਸ ਦੇ ਵੀ ਮਿਲ ਜਾਂਦੀਆਂ ਨੇ, ਆਲ ਵਰਲਡ ਵੀ ਮਿਲ ਜਾਂਦੀਆਂ ਨੇ।
ਹਾਂਜੀ, ਬਰਡਸ ਦੀ ਵੀ ਲੀਗਲ ਜੋ ਵੀ ਐਗਜ਼ੋਟਿਕ ਆਈਟਮ ਆ, ਐਗਜ਼ੋਟਿਕ ਹੋ ਗਿਆ ਜਿੱਦਾਂ ਹੈਜੋਗ ਹੋ ਗਏ ਜੀ, ਇਗਵਾਨਾ ਹੋ ਗਏ, ਬਰਡਸ ਦੇ ਵਿੱਚ ਕਾਕਟਲ, ਲਵ ਬਰਡ ਤੇ ਮਕਾਓ ਵਗੈਰਾ ਸਾਰੇ ਔਨ ਆਰਡਰ ਆਪਣੇ ਕੋਲੇ ਮਿਲ ਜਾਂਦੇ ਆ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਤੇ ਵੀਰੇ, ਆਪਣਾ ਨੰਬਰ ਦੱਸ ਦਿਓ, ਮੋਬਾਈਲ ਨੰਬਰ।
ਆਪਣਾ ਨੰਬਰ ਹੈਗਾ ਜੀ 8146877188।
ਨੀਚੇ।
ਸਿਮਰਨਜੀਤ ਸਿੰਘ ਸੰਧੂ ਆਪਣਾ ਨਾਮ ਆ ਜੀ।
ਠੀਕ ਹੈ।
ਸਿਮਰਨ ਪੈਟਸ ਲਵਰ ਤੇ ਆਪਣੀ ਪੈਟ ਸ਼ਾਪ ਆ, ਸਿਮਰਨ ਡੌਗ ਫਾਰਮ ਤੋਂ ਆਪਣਾ ਫਾਰਮ ਆ ਜੀ।
ਠੀਕ ਹੈ ਜੀ। ਠੀਕ ਹੈ। ਤੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਹੀ, ਠੀਕ ਹੈ ਨਾ, ਵਰਲਡ ਦੇ ਵਿੱਚ ਕੰਮ ਹੈ, ਫਿਸ਼ ਦੇ ਵਿੱਚ ਕੰਮ ਹੈ। ਫਿਲਹਾਲ ਬਾਈ ਲਵੇ ਸਟਾਕ ਸੀਗਾ ਇਹ, ਠੀਕ ਹੈ। ਆਲ ਓਵਰ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਸਿਮਰਨ ਬਾਈ।
Thank you ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਤੁਸੀਂ ਦੱਸੋ?
ਆਈ ਗਏ dog show ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਬੱਚੇ ਲੈ ਕੇ ਆਇਆ ਅੱਜ ਨਾ, ਕੁਆਲਿਟੀ ਵਾਈਜ਼ ਬੱਚੇ ਤੁਹਾਨੂੰ ਜਰਮਨ ਦੇ ਵਿੱਚ ਨਾ ਸਾਰੀ ਕੁਆਲਿਟੀ ਦੇ ਬੱਚੇ ਦੇਖਣਗੇ ਅੱਜ। ਏਰੀਆ ਹੈਗਾ ਇਹ, ਸਮਝ ਲਓ ਜਰਮਨ ਸਪੈਸ਼ਲ ਬਰਨਾਲਾ ਗਿਣਿਆ ਜਾਂਦਾ ਇੱਕ, ਠੀਕ ਹੈ। ਤੇ ਆਪਾਂ ਗੱਲ ਕਰਦੇ ਹਾਂ ਬਾਈ ਲਵੇ। ਬਾਈ ਲਵੇ ਫਿਲਹਾਲ ਬੱਚੇ ਸੀਗੇ ਜਰਮਨ ਸ਼ੈਫਰਡ ਦੇ। ਬਾਈ ਜੀ, ਕਿਹੜਾ ਕੋਟ ਹੈ ਇਹ?
ਵੀਰੇ, ਲੌਂਗ ਕੋਟ ਆ।
ਲੌਂਗ ਕੋਟ ਦੇ। ਬਾਈ ਜੀ, ਬੱਚਾ ਘੁਮਾ ਕੇ ਦਿਖਾ ਦਿਓ।
ਹਾਂਜੀ ਵੀਰੇ।
ਭਾਈ ਜੀ, ਏਜ ਕਿੰਨੀ ਹੈ ਬੱਚਿਆਂ ਦੀ?
ਇਹ ਵੀਰੇ 33 ਦਿਨ।
33 ਦਿਨ ਦੇ। ਭਾਈ ਜੀ, ਮੇਲ ਤੇ ਫੀਮੇਲ ਦਾ ਕੀ ਕੀ ਪ੍ਰਾਈਸ ਹੈ?
ਹਾਂਜੀ, ਮੇਲ ਦਾ ਵੀਰੇ 11,500, ਫੀਮੇਲ ਦਾ ਹੈਗਾ 9500।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰੇ।
ਤੇ ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਨਹੀਂ ਵੀਰੇ, ਨਹੀਂ, ਡਿਲੀਵਰੀ ਆਲ ਇੰਡੀਆ ਨਹੀਂ।
ਕੋਈ ਬੱਸ ਰਾਹੀਂ ਪੰਜਾਬ ਦੇ ਵਿੱਚ ਕੋਈ ਬੱਚਾ ਮੰਗੇ ਤਾਂ ਤੁਸੀਂ ਪਹੁੰਚ ਕਰਵਾ?
ਪੰਜਾਬ ਦੇ ਵਿੱਚ ਸਾਡੇ ਤੋਂ 40 ਕਿਲੋਮੀਟਰ ਦੇ ਘੇਰੇ ਘੇਰੇ ਚ ਅਸੀਂ ਪਹੁੰਚਦਾ ਕਰ ਦਾਂਗੇ।
ਠੀਕ ਹੈ ਵੀਰੇ, ਠੀਕ ਹੈ ਨਾ। ਤੇ ਆਪਣੀ ਹੋਮ ਬਰੀਡਿੰਗ ਦੇ ਵਿੱਚ ਹੀ ਹੈ?
ਹੋਮ ਬਰੀਡਿੰਗ ਹੀ ਹੈ ਬਾਈ।
ਠੀਕ ਹੈ। ਤੇ ਬਾਕੀ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਵੀਰੇ ਮੋਗਾ, ਪਿੰਡ ਧੂੜਕੋਟ।
ਠੀਕ ਹੈ ਜੀ, ਕੰਟੈਕਟ ਨੰਬਰ ਦੱਸ ਦਿਓ ਵੀਰੇ।
90414 05219।
ਠੀਕ ਹੈ ਵੀਰੇ, ਠੀਕ ਹੈ ਨਾ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਨੇ ਦੱਸ ਹੀ ਦਿੱਤਾ ਵੀ ਬਾਈ ਜੀ ਪੰਜਾਬ ਦੇ ਵਿੱਚ 40 ਕਿਲੋਮੀਟਰ ਤੱਕ ਦੀ ਡਿਲੀਵਰੀ ਕਰਵਾ ਦੇਣਗੇ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਡਬਲ ਕੋਟ ਦੇ ਬੱਚੇ ਬਾਈ ਤੋਂ ਲੈ ਸਕਦੇ ਹੋ। ਓਕੇ ਵੀਰੇ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਮਾਸਟਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਰਵੀ ਭਾਜੀ, ਮਸਾਂ ਆਏ ਹੋ ਸਾਡੇ ਕੋਲੇ, ਖਿੱਚ ਕੇ ਲਿਆਉਣਾ ਪਿਆ ਤੁਹਾਨੂੰ।
ਬਾਈ ਜੀ, ਹੁਣ ਮੈਂ ਤੁਹਾਨੂੰ ਕੀ ਕਹਾਂ, ਤੁਹਾਡੇ ਸਾਹਮਣੇ ਹੀ ਸੀਗਾ ਕਦੇ।
ਤੁਹਾਡੀ ਡਿਮਾਂਡ ਏ ਮਾਰਕੀਟ 'ਚ ਬਹੁਤ ਵਧੀ ਪਈ ਆ ਰਵੀ ਭਾਜੀ, ਕੀ ਕਰੀਏ।
ਹਾਂ ਜੀ ਹਾਂ ਬਾਈ ਜੀ, ਮੈਂ ਨਾ ਬਹੁਤ ਦੇਰ ਦਾ ਬਾਈ ਜੀ ਮੈਨੂੰ ਕਹਿ ਰਹੇ ਸੀਗੇ ਬਾਈ ਨਾਲ ਫਿਲਹਾਲ ਨਾ ਸਟਾਕ ਸੀਗਾ ਗੋਲਡਨ ਰਿਟਰੀਵਰ ਦਾ ਤੇ ਸਿਰਜੂ ਦਾ। ਸਿਰਜੂ ਦੇ ਬੱਚੇ ਬਾਈ ਜੀ ਸਾਰੇ ਸੇਲ ਹੋ ਚੁੱਕੇ ਬਾਈ ਲਵੇ। ਠੀਕ ਹੈ, ਮੈਨੂੰ ਕਾਫੀ ਦੇਰ ਤੇ ਕਹਿ ਰਹੇ ਸੀ ਆ ਜਾਓ, ਸ਼ੂਟ ਕਰ ਦਿਓ, ਸ਼ੂਟ ਕਰ ਦਿਓ। ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸਣਾ ਚਾਹਾਂ, ਬਾਈ ਦਾ ਕੈਨਲ ਸ਼ੂਟ ਕਰਾਂਗੇ ਆਪਾਂ ਥੋੜੇ ਦਿਨਾਂ ਦੇ ਵਿੱਚ, ਉੱਤੇ ਇਹਨਾਂ ਦੇ ਸਾਰੇ ਡੌਗ ਵੀ ਦਿਖਾਵਾਂਗੇ ਤੇ ਬੱਚੇ ਵੀ ਦਿਖਾਵਾਂਗੇ, ਠੀਕ ਹੈ ਨਾ। ਉਹ ਵੀ ਆਪਾਂ ਆਪਣੇ ਚੈਨਲ ਤੇ ਵੀਡੀਓ ਆਊਗੀ ਥੋੜੇ ਦਿਨਾਂ ਦੇ ਵਿੱਚ ਹੀ। ਤੇ ਬਾਕੀ ਫਿਲਹਾਲ ਗੱਲ ਕਰਦੇ ਹਾਂ ਬਾਈ ਲਵੇ ਇਸ ਟਾਈਮ ਗੋਲਡਨ ਰਿਟਰੀਵਰ ਦੇ ਬੱਚੇ ਸੀਗੇ। ਭਾਜੀ, ਮੇਲ ਦਾ ਫੀਮੇਲ ਦਾ ਪ੍ਰਾਈਸ ਦੱਸਿਓ।
ਭਾਜੀ ਰਵੀ ਭਾਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡੇ ਫੈਨ ਆ, ਤੁਹਾਨੂੰ ਪਤਾ ਹੀ ਹੈ, ਪੁਰਾਣੇ ਫੈਨ ਆ, ਤੇ ਤੁਹਾਡੇ ਚੈਨਲ ਦਾ ਆਪਾਂ ਬਹੁਤ ਬਹੁਤ ਸਵਾਗਤ ਕਰਦੇ ਆ।
ਠੀਕ ਹੈ, ਠੀਕ ਹੈ ਜੀ,
ਇੱਥੇ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਕਹਿੰਦੇ ਆ।
ਠੀਕ ਹੈ ਜੀ,
ਤੁਹਾਡਾ ਚੈਨਲ RK59 ਜੋ ਕਿ ਅਸੀਂ ਉਹ ਤੇ ਅਪਲੋਡਡ ਵੀਡੀਓਜ਼ ਵਗੈਰਾ ਦੇਖਦੇ ਰਹਿੰਦੇ ਆ, ਤੇ ਅਸੀਂ ਅੱਜ ਬਰਨਾਲਾ ਸ਼ੋਅ ਤੇ ਆਏ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਇਹਦੇ ਵਿੱਚ ਅਸੀਂ ਫਿਲਹਾਲ ਤਾਂ ਸ਼ਿਡਜੂ ਦੇ ਵੀ ਬੱਚੇ ਲੈ ਕੇ ਆਏ ਸੀ, ਉਹ ਸਾਡੇ ਸੇਲ ਹੋ ਚੁੱਕੇ ਨੇ, ਤੇ ਹੁਣ ਅਸੀਂ ਸਾਡੇ ਕੋਲੇ ਰਿਟਰੀਵਰ ਦੇ ਬੱਚੇ ਪਏ ਨੇ।
ਸੇਲ ਹੋ ਗਏ। ਹਾਂ ਜੀ ਹਾਂ, ਠੀਕ ਹੈ ਬਾਈ,
ਇਹਦੇ ਵਿੱਚ 2 ਮੇਲ ਨੇ, 2 ਫੀਮੇਲ ਨੇ।
ਠੀਕ ਹੈ। ਕੁਆਲਿਟੀ ਦੇ ਵਿੱਚ ਬਾਈ ਜੀ ਬਹੁਤ ਕੁਆਲਿਟੀ ਚੰਗੀ ਆ। ਬੱਚਾ ਦੇਖੋ, ਫੁੱਲ ਡਾਰਕ ਬੱਚੇ ਨੇਗੇ। ਮੈਂ ਕੈਮਰਾ ਮਾਰੀ ਦਵਾਂ ਤਾਂ ਗੱਲ ਕਰਦੇ ਆਪਾਂ ਬਾਈ ਤੋਂ ਪ੍ਰਾਈਸ ਦੀ। ਤੇ ਆਪਣੀ ਨਾਲੇ ਇਹ ਵੀ ਦੱਸ ਦਿਓ ਬਾਈ ਜੀ, ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਆਪਣਾ?
ਆਪਾਂ ਭਾਜੀ ਪੁਰਾਣੇ ਕੰਮ ਕਰ ਰਹੇ ਆ।
ਹਾਂਜੀ ਹਾਂ,
ਆਪਣਾ ਸਿੰਘ ਖਾਲਸਾ ਕੈਨਲ ਦੇ ਨਾਂ ਤੇ ਉਪਲੀ ਰੋਡ ਸੰਗਰੂਰ ਆਪਣਾ ਕੈਨਲ ਹੈ।
ਠੀਕ ਹੈ ਜੀ,
ਆਪਾਂ ਸੰਗਰੂਰ ਸ਼ਹਿਰ ਤੋਂ ਹੀ ਬਿਲੋਂਗ ਕਰਦੇ ਆ, ਤੇ ਆਪਾਂ ਭਾਜੀ ਤੁਹਾਨੂੰ ਵੀ ਇੱਕ ਨਿਮੰਤਰਣ ਦਿੰਦੇ ਆ ਕਿ ਤੁਸੀਂ ਵੀ ਉੱਥੇ ਕਦੇ ਸਾਡੇ ਕੋਲੇ ਆ ਕੇ ਚਰਨ ਪਾਓ ਆਪਣੇ ਤੇ ਸਾਡੇ ਕੈਨਲ ਦਾ ਸ਼ੂਟ ਕਰੋ, ਤੇ ਤਾਂ ਕਿ ਲੋਕਾਂ ਨੂੰ ਜਾਣਕਾਰੀ ਪਹੁੰਚੇ ਵੀ ਅਸਲੀ ਜੋ ਬਰੀਡਿੰਗ ਹੈ, ਜੋ ਵਧੀਆ ਲਾਈਨ ਦੀ ਬਰੀਡਿੰਗ ਹੈ, ਵਧੀਆ ਬਲੱਡ ਲਾਈਨ ਹੈ, ਉਹ ਕੀ ਚੀਜ਼ ਹੁੰਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਾਜੀ,
ਆਪਣਾ ਕੰਮ ਹੈ ਜੋ ਸ਼ਿਡਜੂ ਦੇ ਵਿੱਚ ਹੈ। ਆਪਣੇ ਕੋਲੇ ਬਲੈਕ ਕਲਰ ਦੇ ਸ਼ਿਡਜੂ ਵੀ ਅਵੇਲੇਬਲ ਰਹਿੰਦੇ ਨੇ, ਤੇ ਮੀਟਿੰਗ ਵਾਸਤੇ ਵੀ ਸ਼ਿਡਜੂ ਦੇ ਸਟੱਡ ਨੇ ਆਪਣੇ ਕੋਲੇ, ਲੈਬਰੇ ਦੇ ਸਟੱਡ ਨੇ, ਤੇ ਰਿਟਰੀਵਰ ਦੇ ਵੀ ਆਪਾਂ ਸਟੱਡ ਸਰਵਿਸ ਦਿੰਨੇ ਆ ਜੀ।
ਠੀਕ ਹੈ, ਹਾਂ ਠੀਕ ਹੈ। ਤੇ ਬਾਕੀ ਹੁਣ ਮੈਂ ਗੱਲ ਕਰਦੇ ਹਾਂ ਬੱਚੇ ਦੇ ਪ੍ਰਾਈਸ ਬਾਰੇ। ਰਿਟਰੀਵਰ ਦਾ ਭਾਜੀ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਜੀ?
ਰਿਟਰੀਵਰ ਭਾਜੀ 12,000 ਦਾ ਰਿਟਰੀਵਰ ਦਾ ਪ੍ਰਾਈਜ਼ ਮੇਲ ਦਾ, ਤੇ ਫੀਮੇਲ 8000 ਦੀ ਹੈ ਜੀ।
ਠੀਕ ਹੈ ਜੀ, 8000। ਤੇ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾਈ ਦਿੰਦੇ ਨਾ ਬੱਚੇ ਦੀ?
ਹਾਂਜੀ ਭਾਜੀ, ਕਿਤੇ ਵੀ ਆਪਣੇ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਕਿਸੇ ਨੂੰ ਬੱਚੇ ਦੀ ਲੋੜ ਹੈ ਤਾਂ ਆਪਣੇ ਕੋਲੋਂ ਬੱਚਾ ਲੈ ਸਕਦਾ, ਆਪਾਂ ਡਿਲੀਵਰੀ ਵੀ ਕਰਵਾ ਕੇ ਦਿੰਨੇ ਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ ਤੇ ਲੋਕੇਸ਼ਨ ਦੱਸ ਦਿਓ।
ਭਾਜੀ ਮੇਰਾ ਕੰਟੈਕਟ ਨੰਬਰ ਹੈਗਾ 98036 11220, 980 3611220।
ਠੀਕ ਹੈ, ਠੀਕ ਹੈ।
ਸਿੰਘ ਖਾਲਸਾ ਕੈਨਲ ਦੇ ਨਾਮ ਤੇ ਆਪਣਾ ਕੈਨਲ ਹੈ, ਉਪਲੀ ਰੋਡ, ਸੰਗਰੂਰ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਆਪਣਾ ਇੱਧਰ ਲੱਖਾ ਸਿੱਧੂ ਬਾਈ ਆ, ਉਹਦਾ ਬਾਈ ਦਾ ਕੰਟੈਕਟ ਨੰਬਰ ਵੀ ਬੋਲਦੇ ਆ। ਬਾਈ ਦਾ ਵੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ ਨਾ? ਨਾਲ ਹੀ ਖੜੇ ਸੀ ਬਾਈ ਜੀ। ਬਾਈ, ਆਪਣਾ ਨੰਬਰ ਬੋਲ ਦਿਓ।
790 3703।
ਠੀਕ ਹੈ, ਨੀਚੇ ਨਾ ਵੀਡੀਓ ਦੇ ਵਿੱਚ ਬਾਈ ਹੋਰਾਂ ਦਾ ਦੋਨਾਂ ਨੰਬਰ ਚੱਲਦਾ ਰਹੂਗਾ, ਬਾਈ ਹੋਰਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਮੈਂ ਇੱਕ ਟਰਸਟਡ ਬੰਦਿਆਂ ਹੀ ਦੀ ਵੀਡੀਓ ਸ਼ੂਟ ਕਰਦਾ ਹੁੰਦਾ। ਤੁਸੀਂ ਮੇਰੇ ਦੇਖਿਆ ਵੀ ਤੁਸੀਂ ਮੇਰੇ ਕੋਈ ਵੀ ਸਬਸਕ੍ਰਾਈਬਰ ਆਉਂਦਾ ਜਾਂ ਕੋਈ YouTube family ਸਾਡੀ ਵੀਡੀਓ ਦੇਖਦੀ ਆ ਤਾਂ ਕੋਈ ਪੱਪੀ ਲੈਣਾ ਚਾਹੁੰਦਾ, ਤਾਂ ਸਾਡਾ ਮਕਸਦ ਇਹੀ ਹੁੰਦਾ ਵੀ ਇੱਕ ਚੰਗੇ ਬਰੀਡਰ ਤੋਂ ਚੰਗੀ ਕੁਆਲਿਟੀ ਦਾ ਬੱਚਾ ਹੀ ਲੈ ਕੇ ਦਿੱਤਾ ਜਾਵੇ। ਓਕੇ ਭਾਜੀ,
ਬਹੁਤ ਬਹੁਤ ਧੰਨਵਾਦ ਭਾਜੀ, thank you, thank you.
thank you ਜੀ। ਸਤਿ ਸ਼੍ਰੀ ਅਕਾਲ ਲਵਿੰਦਰ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਸਰ, ਤੁਸੀਂ ਸੁਣਾਓ ਜੀ?
ਵਧੀਆ ਜੀ ਵਧੀਆ। ਹੋਰ ਪਹੁੰਚ ਹੀ ਗਏ dog show ਤੇ?
ਹੋਰ ਸੁਣਾਓ? ਹਾਂਜੀ, dog show ਤੇ ਆ ਗਏ ਜੀ ਬਰਨਾਲਾ।
ਹਾਂ, ਦੇਖੋ ਬਾਈ ਜੀ, ਬੱਚੇ ਨੇ ਬਾਈ ਜੀ ਲਵੇ ਹਸਕੀ ਦੇ। ਬਾਈ ਜੀ, ਘੁਮਾ ਕੇ ਦਿਖਾ ਦਿਓ ਬੱਚੇ। ਬਾਈ ਜੀ, ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਆ ਆਪਣਾ?
ਆਪਣੇ ਕੋਲ ਜੀ ਚਾਰ ਬਰੀਡਾਂ ਨੇ।
ਠੀਕ ਹੈ ਜੀ।
ਹਸਕੀ, ਸ਼ਿਟਜ਼ੂ, ਗੋਲਡਨ ਰਿਟਰੀਵਰ ਤੇ ਲੈਬਰਾਡੋਰ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਲੈਬਰਾਡੋਰ।
ਜੀ।
ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ, ਮੇਲ ਫੀਮੇਲ ਦਾ ਕੀ ਪ੍ਰਾਈਸ ਆ ਭਾਜੀ?
ਇਹ ਮੇਲ ਦਾ ਹੈਗਾ 20,000 ਦਾ ਜੀ, ਇਹ ਫੀਮੇਲ ਹੈਗੀ ਹੈ ਜੀ 15,000 ਦੀ ਜੀ।
ਠੀਕ ਹੈ। ਠੀਕ ਹੈ ਭਾਜੀ। ਤੇ ਬਾਕੀ ਬਾਈ ਜੀ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
All over India
ਠੀਕ ਹੈ। ਜੇ ਬੱਚਾ ਕੋਈ ਹੋਰ ਬਰੀਡ ਦਾ ਮੰਗੇ ਤਾਂ ਉਹ ਵੀ ਅਵੇਲੇਬਲ ਕਰਵਾ ਦੋਗੇ?
all level ਕਰਾ ਦੀਦਾ ਜੀ।
ਠੀਕ ਹੈ। ਤੇ ਬਾਕੀ ਮੈਂ ਗੱਲ ਕਰਾਂ ਬਾਈ ਜੀ ਦੀ ਨਾ, ਪੈਟ ਸ਼ਾਪ ਦੇ ਨਾਲ ਹੀ ਨਾਲ ਨਾ ਬਾਈ ਜੀ ਡੌਗ ਟ੍ਰੇਨਿੰਗ ਵੀ ਕਰਵਾਉਂਦੇ ਨੇਗੇ, ਠੀਕ ਹੈ ਨਾ?
ਜੀ ਜੀ।
ਡੌਗ ਟ੍ਰੇਨਿੰਗ ਦੇ ਵਿੱਚ ਬਾਈ ਜੀ ਆਪਣੀ ਕੀ ਕੀ ਏਜ ਦਾ ਬੱਚੇ ਦੀ ਸਟਾਰਟਿੰਗ ਹੋ ਜਾਂਦੀ ਹੈ ਜੀ?
ਏਜ 3 ਮੰਥ ਤੋਂ ਲੱਗਦਾ ਜੀ ਡੌਗ ਸਟਾਰਟ ਹੋਣ, ਮਤਲਬ ਟ੍ਰੇਨਿੰਗ।
ਠੀਕ ਹੈ ਜੀ। ਠੀਕ ਹੈ।
ਇੱਕ ਸਾਲ ਤੱਕ ਜਿਹੜਾ ਮਰਜ਼ੀ ਬਰੀਡ ਹੋਏ, ਉਹਨੂੰ ਟ੍ਰੇਨ ਕਰ ਦਈਦਾ।
ਠੀਕ ਹੈ। ਆਪਣਾ ਹੋਸਟਲ ਹੈ, ਡੌਗ ਹੋਸਟਲ ਹੈ?
ਹਾਂਜੀ, ਹੋਸਟਲ ਆ ਮੇਰੇ ਕੋਲ ਬਠਿੰਡਾ ਡੌਗ ਹੋਸਟਲ Training centre.
ਠੀਕ ਹੈ। ਤੇ ਕਿੰਨੇ ਕੁ ਮੰਥ ਦੀ ਟ੍ਰੇਨਿੰਗ ਹੁੰਦੀ ਹੈ ਇਹ?
ਇਹ 3 ਮੰਥ ਦੀ ਹੈ ਮੇਰੇ ਕੋਲ ਜੀ।
3 ਮੰਥ ਦੀ। ਤੇ ਬਾਕੀ ਆਪਾਂ ਗੱਲ ਕਰਦੇ ਹਾਂ, ਚਲੋ ਬਾਈ ਜੀ ਨਾਲ ਮੈਂ ਕੈਮਰਾ ਮਾਰੀ ਦਿੰਦਾ ਬਾਈ ਦੇ ਕਾਰਡ ਤੇ, ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ? ਬਾਈ ਦੀ ਲੋਕੇਸ਼ਨ ਪੈਂਦੀ ਹੈ ਬਠਿੰਡਾ।
ਬਠਿੰਡਾ।
ਤੇ ਬਾਈ ਜੀ ਦਾ ਮੈਂ ਤੁਹਾਨੂੰ ਦੱਸ ਦਿੱਤਾ, ਡੌਗ ਟ੍ਰੇਨਿੰਗ ਦਾ ਕੰਮ ਵੀ ਹੈ ਤੇ ਪੈਟ ਸ਼ਾਪ ਵੀ ਹੈ ਤੇ ਪੈਟ ਦਾ ਕੰਮ ਵੀ ਹੈ, ਠੀਕ ਹੈ ਨਾ? ਆਲ ਬਰੀਡ ਦੇ ਵਿੱਚ ਬੱਚੇ ਮਿਲ ਜਾਂਦੇ ਆ। ਫਿਲਹਾਲ ਬਾਈ ਜੀ ਲਵੇ ਹਸਕੀ ਤੇ ਸਿੱਧੂ ਦੇ ਬੱਚੇ ਪਏ ਸੀਗੇ, ਠੀਕ ਹੈ।
ਸ਼ਿਡਜੂ ਦੇ ਲੈਬਰੇ ਦੇਤੇ ਆ, ਲੈਬਰੇ ਦੋ ਦੇਤੇ ਜੀ।
ਤੇ ਕੰਟੈਕਟ ਨੰਬਰ ਦੇ ਦਿਓ ਬਾਈ। ਠੀਕ ਹੈ, ਕੰਟੈਕਟ ਨੰਬਰ ਦੱਸ ਦਿਓ।
98557 ਜੀ 36119 ਜੀ।
ਠੀਕ ਹੈ।
98557 36119 ਜੀ, ਬਠਿੰਡਾ ਸਿਟੀ
ਠੀਕ ਹੈ। ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦਾ ਕੰਮ ਹੈ ਤੇ ਨਾਲ ਹੀ ਬਾਈ ਦਾ ਡੌਗ ਹੋਸਟਲ ਦਾ ਕੰਮ ਵੀ ਹੈ ਤੇ ਟ੍ਰੇਨਿੰਗ ਵੀ ਕਰਦੇ ਨੇ।
ਜੀ। ਬਠਿੰਡੇ ਵਿੱਚ ਪਹਿਲੇ ਨੰਬਰ ਤੇ ਡੌਗ ਹੋਸਟਲ ਟ੍ਰੇਨਿੰਗ ਸੈਂਟਰ
ਠੀਕ ਹੈ ਜੀ। ਠੀਕ ਹੈ। ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਜੀ, thank you ਜੀ।
ਜੀ। Thank you sir, thank you sir, thank.
ਸਤਿ ਸ਼੍ਰੀ ਅਕਾਲ ਜੈਮਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਵਧੀਆ ਭਰਾ, ਤੁਸੀਂ ਦੱਸੋ ਜੀ।
ਹੋਰ ਆ ਗਏ dog show ਤੇ?
ਹਾਂਜੀ ਵੀਰ।
ਦੇਖੋ ਬਾਈ ਜੀ, ਬਾਈ ਦੀ ਨਾ ਸਪੈਸ਼ਲਟੀ ਹੁੰਦੀ ਹੈ ਚੌਂ ਚੌਂ ਦੀ, ਚੌਂ ਚੌਂ ਦੇ ਬੱਚੇ ਲੈ ਕੇ ਆਇਆ ਬਾਈ ਜੀ, ਠੀਕ ਹੈ ਨਾ? ਬਾਕੀ ਬਾਈ ਦੇ ਲਵੇ ਫਿਲਹਾਲ ਸਟਾਕ ਪਿਆ ਕਲਚਰ ਪੌਮ, ਠੀਕ ਹੈ, ਪਮੇਰੀਅਨ, ਠੀਕ ਹੈ, ਤਾਂ ਦੇਖ ਹੀ ਸਕਦੇ ਹੋ ਬੱਚੇ। ਤਾਂ ਆਪਾਂ ਗੱਲ ਕਰੀਏ ਚੌਂ ਚੌਂ ਦੇ, ਮੇਲ ਹੈ ਫੀਮੇਲ ਹੈ ਬਾਈ ਜੀ, ਕੀ ਕੁਛ ਹੈ?
ਮੇਲ ਵੀ ਆ ਵੀਰੇ, ਫੀਮੇਲ ਵੀ ਆ। ਮੇਲ 25,000 ਦਾ, ਫੀਮੇਲ 15 ਤੋਂ 16,000 ਦੀ ਆ।
ਠੀਕ ਹੈ ਵੀਰੇ, ਮੈਂ ਇੱਕ ਗੱਲ ਹੋਰ ਪੁੱਛਣਾ ਚਾਹਾਂ ਜੈਮਲ ਵੀ ਇਹਦੇ ਵਿੱਚ ਆਪਣੇ ਲਵੇ ਆਲ ਕਲਰ ਦੇ ਬੱਚੇ ਮਿਲ ਜਾਂਦੇ ਆ ਜਾਂ ਬਲੈਕ ਹੋਵੇ, ਰੈੱਡ ਹੋਵੇ?
ਹਾਂਜੀ ਹਾਂਜੀ, red colour, black colour, red save ਤੇ ਵਾਈਟ ਕਰੀਮ ਵੀ ਮਿਲ ਜਾਂਦਾ, ਪੂਰਾ ਵਾਈਟ ਵੀ ਮਿਲ ਜਾਂਦਾ ਵੀਰ।
ਠੀਕ ਹੈ। ਠੀਕ ਹੈ। ਤੇ ਉਹਨਾਂ ਦੇ ਅਲੱਗ-ਅਲੱਗ ਪ੍ਰਾਈਸ ਹੀ ਹੁੰਦੇ ਨੇ?
ਹਾਂਜੀ, ਅਲੱਗ-ਅਲੱਗ ਪ੍ਰਾਈਸ ਨੇ ਵੀਰੇ।
ਠੀਕ ਹੈ।
20,000 ਤੋਂ 25,000 ਤੱਕ ਮੇਲ ਦਾ ਰੇਟ ਆ, ਫੀਮੇਲ ਦਾ 14 ਤੋਂ 16 ਤੱਕ ਆ ਵੀਰ।
ਠੀਕ ਹੈ।
ਬਾਕੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਆ।
ਤੇ ਬਲੈਕ ਬੱਚੇ ਦਾ ਵੀਰੇ?
ਬਲੈਕ ਦਾ ਵੀਰੇ ਜਿਵੇਂ ਕਿ ਮਾਰਕੀਟ ਦੇ ਵਿੱਚ ਰੇਟ ਬੱਚਾ ਮਿਲਦਾ ਹੀ ਨਹੀਂ ਪਹਿਲੀ ਗੱਲ ਤਾਂ ਰੀਅਲ, ਪਰ ਫੀਮੇਲ ਆਪਾਂ ਦੇ ਦਿੰਦੇ ਆ ਵੀਰੇ 20 ਬੂ ਦੇ ਕਰੀਬ, ਮੇਲ 30 ਤੂ ਦੇ ਕਰੀਬ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ ਵੀਰ।
ਤੇ ਬਾਕੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿਓ।
ਹਾਂਜੀ, ਡਿਲੀਵਰੀ ਵੀ ਆਲ ਇੰਡੀਆ ਹੋ ਜਾਊਗੀ, ਡਿਲੀਵਰੀ ਚਾਰਜ ਅਲੱਗ ਤੋਂ ਹੋ ਜੂ।
ਠੀਕ ਹੈ,
ਜੇ ਕੋਈ ਤੁਹਾਡੇ ਥਰੂ ਆਉਂਦਾ ਤਾਂ ਆਪਾਂ ਉਹਦਾ ਮਾਨਤਾਨ ਕਰ ਸਕਦੇ ਆ। ਪੰਜਾਬ ਵਾਲਿਆਂ ਨੂੰ ਡਿਲੀਵਰੀ ਫ੍ਰੀ ਦੇ ਦਾਂਗੇ, ਜਿਹੜਾ ਬਾਹਰਲੀ ਸਟੇਟ ਤੋਂ ਆਉਂਦਾ ਉਹਨੂੰ ਆਪਾਂ ਡਿਸਕਾਊਂਟ ਕਰ ਦਾਂਗੇ।
ਠੀਕ ਹੈ। ਤੇ
ਤੇ ਬਾਕੀ ਆਲ ਬਰੀਡ ਦੇ ਵਿੱਚ ਹੀ ਕੰਮ ਆ ਆਪਣੇ ਲਵੇ। ਹਸਕੀ ਦੇ 2 ਲੀਟਰ ਹੋਣ ਵਾਲੇ ਆ ਰੀਅਲ ਬੁਲੀ ਕੋਟ ਵਿੱਚ, 2 ਲੀਟਰ ਘਰ ਦੇ ਹੋਣ ਵਾਲੇ ਆ।
ਠੀਕ ਹੈ, ਤੇ ਹੁਣ ਉਹੀ ਗੱਲ ਕਰੀਏ ਆਪਾਂ ਵੀਰੇ, ਸਿਡਜੂ ਦੇ ਬੱਚੇ ਦਾ ਕੱਢ ਕੇ ਦਿਖਾਈਓ, ਕੀ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ। ਦੇਖੋ ਬਾਈ, ਸਿਡਜੂ ਦੇ ਬੱਚੇ ਨੇਗੇ, ਠੀਕ ਹੈ ਨਾ, ਟਰਾਈ ਦੇ ਵਿੱਚ ਬੱਚੇ ਨੇਗੇ। ਬਾਈ ਜੀ, ਇਹਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ?
ਮੇਲ ਵੀਰੇ 14 ਤੋਂ 16,000 ਤੱਕ, ਫੀਮੇਲ 10 ਤੋਂ 12,000 ਰੁਪਏ ਤੱਕ।
ਠੀਕ ਹੈ, ਠੀਕ ਹੈ ਵੀਰੇ। ਤੇ ਬਾਕੀ ਠੀਕ ਹੈ, ਬਾਕੀ ਬਾਈ ਜੀ ਨੇ ਆਪ ਹੀ ਦੱਸ ਹੀ ਦਿੱਤਾ ਵੀ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ।
ਟਰਾਈ ਕਲਰ ਨੇ, ਪ੍ਰੋਪਰ ਮਾਰਕਿੰਗ ਨੇ, ਫੁੱਲ ਫਲਫੀ ਫੀਮੇਲ।
ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
8264863095 ਨੰਬਰ ਆ ਵੀਰੇ, ਲੋਕੇਸ਼ਨ ਪਟਿਆਲਾ ਪੰਜਾਬ ਆ, ਡਿਲੀਵਰੀ ਆਲ ਇੰਡੀਆ ਹੋ ਜਾਊਗੀ ਤੇ ਜੇ ਕੋਈ ਤੁਹਾਡੇ ਥਰੂ ਆਉਂਦਾ ਤਾਂ ਉਹਦਾ ਵਧੀਆ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਹੈ, ਤੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ, ਓਕੇ ਜੈਮਲ ਬਾਈ।
ਓਕੇ ਵੀਰ।
ਸਤਿ ਸ਼੍ਰੀ ਅਕਾਲ ਸਤਨਾਮ ਬਾਈ, ਕੀ ਹਾਲ ਚਾਲ ਹੈ? ਹੋਰ ਆ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ
ਦੇਖੋ ਬਾਈ ਜੀ, ਬੱਚੇ ਲੈ ਕੇ ਆਏ ਆ ਬਾਈ ਜੀ, ਫਰੈਂਚ ਦੇ ਬੱਚੇ ਨੇਗੇ। ਦੇਖੋ ਬਾਈ ਜੀ, ਘੁਮਾ ਕੇ ਦਿਖਾ ਦਿਓ। ਤੇ ਬਾਈ ਜੀ ਲਵੇ ਫਿਲਹਾਲ ਸਟਾਕ ਦੇ ਵਿੱਚ ਫਰੈਂਚ ਦੇ ਬੱਚੇ ਪਏ ਨੇਗੇ ਤੇ ਠੀਕ ਆ, ਸਿਡਜੂ ਦੇ ਬੱਚੇ ਵੀ ਪਏ ਨੇ, ਫਰੈਂਚ ਦੇ ਬੱਚੇ ਵੀ ਪਏ ਨੇ।
ਹਾਂਜੀ
ਬਾਕੀ ਬਾਈ ਜੀ ਆਪਣੀ ਸਪੈਸ਼ਲੀ ਫਰੈਂਚ ਦੀ ਬਰੀਡਿੰਗ ਆ ਤੇ ਜਰਮਨ ਦੀ, ਠੀਕ ਹੈ ਨਾ।
ਹਾਂਜੀ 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 ਹਾਂਜੀ।
ਤੇ ਹੋਰ ਕੋਈ ਬੱਚਾ ਬੰਦਾ ਮੰਗੇ ਆਪਣਾ ਸਬਸਕ੍ਰਾਈਬਰ ਜਾਂ YouTube ਤੋਂ ਵੀਡੀਓ ਦੇਖ ਕੇ ਤਾਂ ਠੀਕ ਹੈ ਵੀ ਬੱਚਾ ਲੇਬਲ ਕਰਵਾ ਦਿੰਦੇ ਹੋ ਤੁਸੀਂ, ਠੀਕ ਹੈ ਨਾ।
ਜਾਂ ਲੈਬਰੇ ਹਸਕੀ ਵੀ ਆ ਜਾਂਦੇ ਸਾਰੇ ਵੀ। ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਆਪਣਾ ਕੀ ਪ੍ਰਾਈਸ ਹੈ ਮੇਲ ਦਾ, ਫੀਮੇਲ ਦਾ, ਫਰੈਂਚ ਦਾ?
ਆਪਣਾ ਫੀਮੇਲ ਦਾ 5000 ਹੈ ਜੀ ਫ੍ਰੈਂਚ ਦਾ, ਮੇਲ ਦਾ 7000 ਹੈ।
ਠੀਕ ਹੈ ਜੀ, ਮੇਲ ਦਾ 7000, ਠੀਕ ਹੈ ਨਾ। ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਬੱਚਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਤੁਸੀਂ ਦੱਸ ਦਿੱਤਾ, ਬਾਈ ਜੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਹਰ ਟਾਈਮ ਪੱਪੀ ਅਵੇਲੇਬਲ ਹੁੰਦੇ ਨੇਗੇ ਫਰੈਂਚ ਦੇ, ਜਰਮਨ ਦੇ, ਠੀਕ ਹੈ। ਤੇ ਆਹ ਗੋਲਡਨ ਰਿਟਰੀਵਰ ਦੇ ਬੱਚੇ ਵੀ ਹੈ ਫਿਲਹਾਲ ਬਾਈ ਲਵੇ, ਠੀਕ ਹੈ। ਇਹਦਾ ਕੀ ਪ੍ਰਾਈਸ ਬਾਈ ਜੀ?
ਮੇਲ 12,000 ਦਾ ਜੀ,
ਠੀਕ ਹੈ ਜੀ,
12,000 ਦਾ।
ਫੀਮੇਲ 6000 ਰੁਪਏ ਦੀ ਆ।
ਠੀਕ ਹੈ ਜੀ, ਠੀਕ ਹੈ ਨਾ। ਤੇ ਬਾਈ ਜੀ ਦਾ ਕੰਟੈਕਟ ਨੰਬਰ ਬੋਲਦੇ ਆ, ਬਾਈ ਜੀ ਕੰਟੈਕਟ ਨੰਬਰ ਦੱਸ ਦਿਓ।
62801 77909।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਫਿਲਹਾਲ ਜੇ ਬਾਈ ਲਵੇ ਸਟਾਕ ਦੇ ਵਿੱਚ ਫਰੈਂਚ ਦੇ ਬੱਚੇ ਹਰ ਟਾਈਮ ਅਵੇਲੇਬਲ ਹੁੰਦੇ ਨੇਗੇ, ਠੀਕ ਹੈ। ਆ ਨੀਚੇ ਮੈਂ ਕੈਮਰਾ ਮਾਰੀ ਦਿੱਤਾ, ਠੀਕ ਹੈ। ਆਲ ਓਵਰ ਇੰਡੀਆ ਡਿਲੀਵਰੀ ਹੈ ਬਾਈ ਦੀ। ਓਕੇ ਸਤਨਾਮ ਬਾਈ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਹਰਜੋਤ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ ਜੀ। ਹੋਰ?
ਹੋਰ ਆ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ, ਆ ਗਏ।
ਬਾਈ ਜੀ ਗੱਲ ਕਰਾਂ ਮੈਂ, ਬੱਚੇ ਤੁਸੀਂ ਵਾਈਟ ਦੇਖੇ ਹੋਣਗੇ, ਬਰਾਊਨ ਦੇਖੇ ਹੋਣਗੇ, ਠੀਕ ਹੈ। ਕਲਚਰ ਟਵਾਏ ਦੇ ਵਿੱਚ ਬੱਚੇ ਨੇਗੇ ਬਾਈ ਲਵੇ, ਠੀਕ ਹੈ। ਮਿਕਸ ਬਰੀਡਿੰਗ ਹੈ। ਤਾਂ ਭਾਜੀ ਮੇਲ ਫੀਮੇਲ ਦੱਸਿਓ, ਕਿਹੜਾ ਮੇਲ ਹੈ?
ਹਾਂਜੀ, ਆ ਦੋਨੇ ਫੀਮੇਲ ਆ ਜੀ।
ਦੋਨੇ ਫੀਮੇਲ ਆ।
ਹਾਂਜੀ, ਤੇ ਉਹ ਬਰਾਊਨ।
ਮੇਲ ਵੀ ਉਹ ਬਰਾਊਨ ਮੇਲ ਦੇ ਵਿੱਚ ਮੇਲ ਆ।
ਹਾਂਜੀ।
ਫਿਲਹਾਲ ਬੱਚਾ ਰੈਸਟ ਕਰ ਰਿਹਾ ਸੀ, ਆਪਾਂ ਨੇ ਕਿਹਾ ਕਾਹਨੂੰ ਛੇੜਨਾ ਚਾਹੀਦਾ, ਰੈਸਟ ਕਰਨ ਦੋ ਬੱਚੇ ਨੂੰ, ਠੀਕ ਹੈ। ਤੇ ਭਾਜੀ ਇਹਦਾ ਪ੍ਰਾਈਸ ਦੱਸ ਦਿਓ ਮੇਲ ਦਾ ਫੀਮੇਲ ਦਾ।
ਇਹ ਹੈਗਾ ਜੀ 9 ਦਾ ਫੀਮੇਲ ਤੇ ਮੇਲ 10 ਦਾ ਜੀ।
ਠੀਕ ਹੈ, ਮੇਲ ਦਾ।
ਹਾਂਜੀ।
ਤੇ ਬਾਕੀ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਪਮੇਰੀਅਨ ਤੇ ਕਲਚਰ ਹੀ ਆ ਜੀ ਆਹ ਟੋਏ।
ਪਮੇਰੀਅਨ ਕਲਚਰ ਦੇ ਵਿੱਚ ਟੋਏ ਦੇ ਵਿੱਚ ਸਪੈਸ਼ਲੀ ਹੈ, ਠੀਕ ਹੈ ਨਾ।
ਹਾਂਜੀ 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 ਹਾਂਜੀ, ਸਪੈਸ਼ਲ।
ਤੇ ਕੀ ਆਪਣੀ ਲੋਕੇਸ਼ਨ ਪੈ ਜਾਂਦੀ ਹੈ ਤੇ ਮੈਨੂੰ ਇਹ ਦੱਸ ਦਿਓ, ਨਾਲੇ ਆਲ ਓਵਰ ਇੰਡੀਆ ਡਿਲੀਵਰੀ ਬੱਚਾ ਕਰਵਾ ਦਿੰਦੇ ਤੁਸੀਂ?
ਹਾਂਜੀ, ਕਰਾ ਦਾਂਗੇ ਉਹ ਐਕਸਟਰਾ ਪੇਮੈਂਟ।
ਉਹ ਐਕਸਟਰਾ ਚਾਰਜ ਹੋਊਗੀ ਜਿਹੜੀ ਵੀ ਹੋਊਗੀ, ਬੱਚਾ ਡਿਲੀਵਰੀ ਕਰਵਾ ਦੇਣਗੇ ਬਾਈ ਜੀ।
ਹਾਂ, ਐਕਸਟਰਾ ਚਾਰਜ। ਹਾਂਜੀ।
ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਆਪਣਾ ਜ਼ਿਲ੍ਹਾ ਹੈਗਾ ਜੀ ਮੋਗਾ, ਪਿੰਡ ਖੋਸਾਕੋਟ।
ਠੀਕ ਹੈ ਜੀ, ਠੀਕ ਹੈ। ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ, ਕੰਟੈਕਟ ਨੰਬਰ 7652942617।
ਠੀਕ ਹੈ।
ਹਾਂਜੀ
ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਸਪੈਸ਼ਲ ਟੌਏ ਕਲਚਰ, ਠੀਕ ਹੈ, ਪਮੇਰੀਅਨ, ਠੀਕ ਹੈ, ਤੇ ਟੌਏ ਦੇ ਵਿੱਚ ਬਰੀਡਿੰਗ ਕਰਦਾ ਆ। ਬਾਈ ਲਵੇ ਹਰ ਟਾਈਮ ਅਵੇਲੇਬਲ ਹੁੰਦੇ ਨੇ ਬੱਚੇ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ
ਓਕੇ ਵੀਰੇ, ਹਰਜੋਤ।
ਹਾਂਜੀ ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ ਰੋਬਿਨ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਪਹੁੰਚ ਗਏ ਬਠਿੰਡੇ ਵਾਲੇ?
ਹੋਰ ਬਾਈ ਪਹੁੰਚਣਾ ਹੀ ਸੀ।
ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚੇ, ਆਪਾਂ ਰੋਬਿਨ ਦੀ ਬਾਈ ਦੀ ਗੱਲ ਕਰੀਏ ਤਾਂ ਬਾਈ ਦੀ ਨਾ ਸਪੈਸ਼ਲ ਜਰਮਨ ਦੇ ਵਿੱਚ ਹੀ ਬਰੀਡਿੰਗ ਆ ਤੇ ਬਾਈ ਦੇ ਲਵੇ ਹਰ ਟਾਈਮ ਸਪੈਸ਼ਲੀ ਸਟਾਕ ਜਰਮਨ ਦੇ ਵਿੱਚ ਲੌਂਗ ਕੋਟ, ਰਿਚ ਕੋਟ, ਠੀਕ ਹੈ, ਆਪਾਂ ਕਹਿ ਦਈਏ ਵੀ ਇੱਕ ਮੀਡੀਅਮ ਕੋਟ ਦੇ ਵਿੱਚ ਹਰ ਟਾਈਮ ਬੱਚੇ ਅਵੇਲੇਬਲ ਹੁੰਦੇ ਨੇਗੇ। ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਇਸ ਟਾਈਮ ਮੇਲ ਫੀਮੇਲ ਕੀ ਪ੍ਰਾਈਸ ਹੈ, ਕੀ ਏਜ ਹੈ ਬੱਚਿਆਂ ਦੀ ਵੀ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲੇ ਬਾਈ ਜਰਮਨ ਸ਼ੈਫਰਡ ਆ, ਲੌਂਗ ਕੋਟ, ਸ਼ਾਰਟ ਕੋਟ ਇਸ ਟਾਈਮ ਲੈ ਕੇ ਆਏ ਆ ਲੌਂਗ ਕੋਟ ਦੇ ਬੱਚੇ।
ਠੀਕ ਹੈ ਜੀ।
ਆਹ ਫੀਮੇਲ ਆ, ਇਹਨਾਂ ਦੀ ਮਦਰ ਆ ਬੱਚਿਆਂ ਦੀ।
ਦੇਖੋ, ਆਪਾਂ ਕੈਮਰਾ ਮਾਰੀ ਦਈਏ, ਇਹ ਬੱਚਿਆਂ ਦੀ ਮਦਰ ਹੈ ਤੇ ਲੀਟਰ ਸਾਈਜ਼ ਵੀ ਬੱਚਿਆਂ ਦਾ ਨਾ ਘੱਟੋ ਘੱਟ ਤਕਰੀਬਨ 8 ਜਾਂ 9 ਬੱਚਿਆਂ ਦਾ ਲੀਟਰ ਸਾਈਜ਼ ਹੈਗਾ ਸੀ ਉਸ ਤਰ੍ਹਾਂ
ਹਾਂਜੀ, ਇਹ ਨਾਲੇ ਬੱਚੇ ਹੈ ਵੀ ਇਸ ਟਾਈਮ ਅਜੇ ਮਹੀਨੇ ਦੇ ਆ, ਕੱਲ ਮਹੀਨੇ ਦੇ ਹੋਏ ਆ।
ਮਹੀਨੇ ਦੇ। ਠੀਕ ਹੈ ਜੀ।
ਤੇ ਇਹਦੇ ਚ ਆਪਾਂ ਨੂੰ ਜੇ ਮੇਲ ਚਾਹੀਦਾ ਤਾਂ ਵੀਰੇ ਉਹਨਾਂ ਦਾ ਹੈਗਾ 20,000 ਰੁਪਿਆ ਮੁੱਲ, ਫੀਮੇਲ ਦਾ ਹੈਗਾ 18,000 ਰੁਪਿਆ।
ਠੀਕ ਹੈ ਜੀ। ਠੀਕ ਹੈ।
ਜੇ ਵਿਦ ਪੇਪਰ ਲੈਣੇ ਆ, ਮੇਲ 25,000 ਦਾ, ਫੀਮੇਲ 20,000 ਦੀ ਆ।
ਹਾਂਜੀ, ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
ਲੋਕੇਸ਼ਨ ਬਈ ਆਪਣਾ ਖਾਸ ਬਠਿੰਡਾ ਬੱਸ ਸਟੈਂਡ ਦੇ ਕੋਲੇ ਮਹਿਰਾ ਚੌਂਕ।
ਠੀਕ ਹੈ ਜੀ।
ਕੰਟੈਕਟ ਨੰਬਰ ਹੈਗਾ ਆਪਣਾ 7626894207।
ਠੀਕ ਹੈ। ਨੀਚੇ ਨਾ ਬਾਈ ਦਾ ਵੀਡੀਓ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਹੈਗਾ ਤਾਂ ਐਕਚੁਅਲੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਸਪੈਸ਼ਲੀ ਬਾਈ ਦਾ ਜਰਮਨ ਦੇ ਵਿੱਚ ਕੰਮ ਹੈ, ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਰੋਬਿਨ ਬਾਈ, thank you.
okay ਬਾਈ ਜੀ, Thank you.
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂ ਵੀਰੇ, ਪਹੁੰਚ ਗਏ।
ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚੇ ਦੇਖੋ, ਮੈਂ ਤੁਹਾਨੂੰ ਦਿਖਾਵਾਂ, ਅਮਰੀਕਨ ਬੁੱਲੀ ਹੈ, ਠੀਕ ਹੈ, ਬਲੂ ਕਲਰ ਦੇ ਵਿੱਚ ਬੱਚਾ ਆ, ਠੀਕ ਹੈ, ਤੇ ਆਪਾਂ ਰੋਡ ਵੀਲਰ ਹੈ। ਨੀਚੇ ਬਾਈ ਲਵੇ ਫਿਲਹਾਲ ਚੌਂ ਚੌਂ ਦੇ ਬੱਚੇ ਪਏ ਨੇ, ਹਸਕੀ ਦੇ ਬੱਚੇ ਪਏ ਨੇ।
ਹਾਂਜੀ ਹਾਂਜੀ।
ਆਪਾਂ ਗੱਲ ਕਰਦੇ ਹਾਂ ਬਾਈ ਨਾਲ, ਠੀਕ ਹੈ ਵੀਰੇ। ਬਾਈ ਜੀ, ਇਹਦਾ ਅਮਰੀਕਨ ਬੁੱਲੀ ਦਾ ਕਿਹੜਾ ਸਾਈਜ਼ ਹੈ ਤੇ ਕੀ ਪ੍ਰਾਈਸ ਹੈ ਤੇ ਕੀ ਏਜ ਹੈ?
ਇਹ ਪਾਕਟ ਸਾਈਜ਼ ਹੈ ਵੀਰੇ, 40 ਦਿਨਾਂ ਦੇ ਬੱਚੇ ਹੋਣਗੇ ਵੀਰੇ ਸਾਰੇ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ।
35 40 ਦਿਨਾਂ ਦੇ ਬੱਚੇ ਹੁੰਦੇ ਨੇ ਬੱਚੇ ਸਾਰੇ ਆਪਣਾ।
ਠੀਕ ਹੈ ਵੀਰੇ।
ਹਾਂ ਵੀਰੇ।
ਤੇ ਬੱਚਾ ਘੁਮਾ ਕੇ ਦਿਖਾਈਓ ਵੀਰੇ। ਤੇ ਰੋਡ ਵੀਲਰ ਦਾ ਵੀਰੇ ਕੀ ਪ੍ਰਾਈਸ ਹੈ, ਮੇਲ ਦਾ ਫੀਮੇਲ ਦਾ?
ਵੀਰੇ ਇਹਦਾ 20,000 ਆ।
20,000 ਮੇਲ ਦਾ, ਫੀਮੇਲ ਦਾ ਵੀਰੇ?
ਹਾਂ ਹਾਂਜੀ ਹਾਂ। ਫੀਮੇਲ ਦਾ ਵੀਰੇ ਦੇ ਦਾਂਗੇ 14-15 ਹਜ਼ਾਰ ਦੇ ਬੱਚੇ ਵਿੱਚ ਰਹਿੰਦੇ ਵੀ ਫੀਮੇਲ ਦੇ ਦਾਂਗੇ।
ਠੀਕ ਹੈ।
ਹਾਂ,
ਤੇ ਬਾਈ ਜੀ, ਕੀ ਲੋਕੇਸ਼ਨ ਪੈ ਜਾਂਦੀ ਆਪਣੀ?
ਲੋਕੇਸ਼ਨ ਵੀਰੇ ਲੁਧਿਆਣਾ ਵੀ ਪੈ ਜਾਂਦੀ ਆ, ਰਾਏਕੋਟ ਵੀ ਪੈ ਜਾਂਦੀ ਆ।
ਠੀਕ ਹੈ, ਵਿੱਚ ਵਿਚਾਲੇ ਜੇ ਪੈ ਜਾਂਦੀ ਆ ਬਾਈ ਦੀ, ਠੀਕ ਹੈ ਨਾ?
ਹਾਂ ਹਾਂ ਜੀ ਹਾਂ ਜੀ ਹਾਂ।
ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਬਾਈ ਜੀ?
ਹਾਂ ਵੀਰੇ, ਆਲ ਵੀਡੀਓ ਵਿੱਚ।
ਤੇ ਬਾਕੀ ਬਾਈ ਜੀ, ਚੌਂ ਚੌਂ ਦੀ ਗੱਲ ਕਰੀਏ, ਚੌਂ ਚੌਂ ਦੇ ਬੱਚੇ ਪਏ ਨੇ ਆਪਣੇ, ਚੌਂ ਚੌਂ ਦਾ ਕਿ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ?
ਮੇਲ ਦਾ ਵੀਰੇ 17, ਫੀਮੇਲ ਦਾ 15।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਉਧਰ ਹਸਕੀ ਦੀ ਗੱਲ ਕਰੀਏ ਵੀਰੇ, ਹਸਕੀ ਦਾ?
ਹਸਕੀ ਬਲੂ ਆ ਜੀ, ਮੇਲ ਆ ਵੀਰੇ, 22,000 ਰੁਪਏ ਡਿਮਾਂਡ ਆ ਉਹਦੀ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ ਵੀਰੇ।
87 ਤੋਂ 58 99810 ਜੀ।
ਠੀਕ ਹੈ।
ਲੋਕੇਸ਼ਨ ਰਾਏਕੋਟ ਲੁਧਿਆਣਾ ਲਾ ਲਿਓ ਬਸ, ਕੋਈ ਚੱਕਰ ਨਹੀਂ, ਦਿੱਕਤ ਨਹੀਂ।
ਠੀਕ ਹੈ।
ਹਾਂ
ਨੀਚੇ ਬਾਈ ਦੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਨੇ ਦੱਸ ਦਿੱਤਾ ਵੀ ਆਲ ਬਰੀਡ ਦੇ ਵਿੱਚ ਕੰਮ ਹੈ। ਫਿਲਹਾਲ ਸਟਾਕ ਬਾਈ ਲਵੇ ਚੌਂ ਚੌਂ ਹਸਕੀ, ਗੋਲਡਨ ਰਿਟਰੀਵਰ, ਅਮਰੀਕਨ ਬੁਲੀ ਦੇ ਬੱਚੇ ਪਏ ਨੇਗੇ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਲ ਇੰਡੀਆ ਡਿਲੀਵਰੀ ਹੈ ਨਾ?
ਹਾਂ, ਹੋ ਜੀ ਵੀਰੇ, ਕੋਈ ਦਿੱਕਤ ਨਹੀਂ।
ਠੀਕ ਹੈ, ਉਹ ਐਕਸਟਰਾ ਚਾਰਜਿੰਗ ਦੇ ਨਾਲ।
ਹਾਂ, ਹੋ ਜੂ ਵੀਰੇ, ਹਾਂ।
ਹਾਂ, ਠੀਕ ਹੈ, ਓਕੇ ਵੀਰੇ।
ਓਕੇ ਵੀਰੇ, thank you.
ਸਤਿ ਸ਼੍ਰੀ ਅਕਾਲ ਨਰੇਸ਼ ਭਾਈ, ਕੀ ਹਾਲ ਚਾਲ ਹੈ?
ਵਧੀਆ ਭਾਈ, ਤੁਸੀਂ ਦੱਸੋ, ਠੀਕ ਹੋ?
ਔਰ ਆਈ ਗਏ dog show ਤੇ?
ਹਾਂਜੀ ਵੀਰ ਜੀ।
ਦੇਖੋ ਬਾਈ ਜੀ, ਚੌ ਚੌ ਦੀ ਗੱਲ ਕਰਦੇ ਆਪਾਂ ਰੈੱਡ ਬੱਚੇ ਵੀ ਦੇਖੇ ਨੇਗੇ, ਠੀਕ ਹੈ ਨਾ, ਕਰੀਮ ਬੱਚੇ ਵੀ ਦੇਖੇ ਨੇਗੇ, ਵਾਈਟ ਬੱਚੇ ਵੀ ਦੇਖੇ ਨੇ। ਅੱਜ dog show ਦੇ ਬਰਨਾਲਾ ਦੇ ਵਿੱਚ ਆਏ ਸੀਗੇ, ਠੀਕ ਹੈ, ਬਲੈਕ ਬੱਚਾ ਵੀ ਤੇ ਕਰੀਮ ਬੱਚਾ ਵੀ। ਤੇ ਆਪਾਂ ਗੱਲ ਕਰਦੇ ਆ ਬਾਈ ਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ?
ਭਾਈ ਮੇਲ ਕਰੀਮ ਕਲਰ ਦਾ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਹੁਣ 15,000 ਰੁਪਏ ਦੀ ਡਿਮਾਂਡ ਹੈ ਵੀਰ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਕਰ ਲਾਂਗੇ ਮੌਕੇ ਤੇ।
ਠੀਕ ਹੈ।
ਫੀਮੇਲ ਹੈ ਜਿਹੜੀ, ਇਹ 14,000 ਦੀ ਹੈ ਜੀ, ਬਲੈਕ ਕਲਰ।
ਠੀਕ ਹੈ, ਬਲੈਕ ਇਹ ਰੀਅਰ ਕਲਰ ਹੈ ਵੀ ਮਿਲਦਾ ਨਹੀਂ ਕਲਰ, ਠੀਕ ਹੈ ਨਾ।
ਬਲੈਕ ਕਲਰ ਛੇਤੀ ਮਿਲਦਾ ਵੀ। ਹਾਂਜੀ, ਰੇਅਰ ਹੈ ਜੀ। ਹਾਂਜੀ,
ਤੇ ਫਿਲਹਾਲ ਬੱਚੇ ਬਾਈ ਲਵੇ ਸਟਾਕ ਤਾਂ ਬਹੁਤ ਪਿਆ, ਟੌਏ ਦੇ ਵਿੱਚ ਬੱਚੇ ਵੀ ਪਿਆ ਆ, ਠੀਕ ਹੈ ਨਾ। ਤੇ ਆਪਾਂ ਗੱਲ ਕਰੀਏ, ਠੀਕ ਹੈ, ਗੋਲਡਨ ਰਿਟਰੀਵਰ ਦੇ ਬੱਚੇ ਵੀ ਪਏ ਨੇਗੇ, ਠੀਕ ਹੈ ਨਾ।
ਆਹ ਗੋਲਡਨ ਰਿਟਰੀਵਰ ਦੇ ਪਏ ਨੇ ਜੀ, ਆਹ ਦੇਖ ਲਓ,
ਗੋਲਡਨ ਰਿਟਰੀਵਰ ਦੇ ਬੱਚੇ ਵੀ ਫੁੱਲ ਹੈਵੀ ਬੱਚੇ ਨੇਗੇ, ਫੁੱਲ ਕੁਆਲਿਟੀ ਵਾਲੀ ਤੇ ਫੁੱਲ ਫਰੀ ਬੱਚੇ ਨੇਗੇ।
ਆਹ ਚੱਕੋ
ਦੇਖੋ ਸ਼ਾਰਟ ਮਜਲ ਦੇ, ਦੇਖੋ ਹੈੱਡ ਫੇਸ ਦੇਖਦੇ ਹੁੰਦੇ ਬੱਚਿਆਂ ਦੇ, ਠੀਕ ਹੈ ਨਾ। ਤੇ ਆਪਾਂ ਗੱਲ ਕਰੀਏ ਭਾਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਆ ਗੋਲਡਨ?
ਭਾਈ। ਫੀਮੇਲ ਦਾ ਪ੍ਰਾਈਸ ਹੈਗਾ 7000 ਰੁਪਏ ਫੀਮੇਲ ਦਾ ਜੀ, ਠੀਕ ਹੈ, 15,000 ਰੁਪਏ ਮੇਲ ਦਾ।
ਮੇਲ ਮੌਕੇ ਤੇ ਕਰ ਲਾਂਗੇ।
ਉਹ ਵੀ ਮੌਕੇ ਤੇ ਕਰ ਲਾਂਗੇ ਜੀ, ਜਿਹੜਾ ਕੋਈ ਹਾਂਜੀ ਆਪਣੇ ਭਾਈ ਬੰਧੂ ਆਉਣਗੇ।
ਠੀਕ ਆ, ਜਿਵੇਂ ਬਾਈ ਨੇ ਕਹਿ ਦਿੱਤਾ ਵੀ ਆਪਣੇ ਤੁਹਾਡੇ ਚੈਨਲ ਤੋਂ ਕੋਈ ਵੀ ਆਂਦਾ ਹੈ, ਆਪਣਾ ਸਬਸਕ੍ਰਾਈਬਰ ਆਂਦਾ ਜਾਂ ਫੋਲੋਵਰ ਆਂਦਾ ਆ, ਤਾਂ ਬਾਈ ਜੀ ਮੌਕੇ ਤੇ ਮਾਨਤਾਨ ਕਰ ਦੇਣਗੇ, ਠੀਕ ਹੈ, ਜਿਹੜਾ ਆਪਣਾ ਨਾਮ ਲਊਗਾ ਆਪਣੇ ਚੈਨਲ ਦਾ, ਠੀਕ ਹੈ।
ਹਾਂਜੀ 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 ਹਾਂਜੀ,
ਤੇ ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਆਪਣਾ ਨਗੇਸ਼ਰ ਬਾਈ, ਠੀਕ ਹੈ ਨਾ।
ਆਲ ਬਰੀਡ ਆਲ।
ਤੇ ਨਾਲ ਹੀ ਨਾ ਪਮੇਰੀਅਨ ਦੇ ਬੱਚੇ ਵੀ ਪਏ ਨੇ ਬਾਈ ਲਵੇ, ਤੇ ਆਪਾਂ ਕੈਮਰਾ ਮਾਰੀ ਦਈਏ।
ਹਾਂਜੀ,
ਪਮੇਰੀਅਨ ਦਾ ਕੀ ਰੇਟ ਆ ਨਗੇਸ਼ਰ ਬਾਈ?
ਦੱਸਣੇ ਵੱਡੇ ਵੀਰ।
4500 ਰੁਪਏ। ਮੇਲ ਦਾ ਫੀਮੇਲ ਦਾ ਭਾਜੀ? 4500 ਦਾ, ਠੀਕ ਹੈ ਨਾ। ਤੁਸੀਂ ਦੇਖ ਹੀ ਸਕਦੇ ਹੋ ਬੱਚੇ ਦੀ ਕੁਆਲਿਟੀ ਵਾਈਜ਼ ਬੱਚੇ ਫੁੱਲ ਸਨੋ ਵਾਈਟ ਦੇ ਵਿੱਚ ਬੱਚਾ ਹੈ। ਬੱਚਾ ਘੁਮਾ ਕੇ ਦਿਖਾ ਦਿਓ ਬਾਈ ਜੀ। ਤੇ ਨਗੇਸ਼ਰ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
6239774264।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਲੋਕੇਸ਼ਨ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ, thank you ਵੀਰੇ।
ਓਕੇ, ਧੰਨਵਾਦ ਵੀਰ।
ਇਹਦੇ ਵਿੱਚ ਬਾਈ ਦਾ ਦੂਜੇ ਬਾਈ ਦਾ ਵੀ ਆਪਣਾ ਨੰਬਰ ਲੈ ਲਈਏ। ਬਾਈ ਨੇ ਨਾ ਪਮੇਰੀਅਨ ਦੇ ਬੱਚੇ ਸੀਗੇ। ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
9988584625।
ਠੀਕ ਹੈ, ਤੇ ਬਾਕੀ ਲੋਕੇਸ਼ਨ ਵੀਰੇ ਆਪਣੀ?
ਲੁਧਿਆਣਾ ਵਾ।
ਲੁਧਿਆਣਾ ਤਾਂ ਆਲ ਇੰਡੀਆ ਡਿਲੀਵਰੀ ਵੀ ਹੈ ਨਾ ਆਪਣੀ ਬੱਚੇ ਦੀ, ਤੇ ਆਲ ਬਰੀਡ ਦੇ ਵਿੱਚ ਹੀ ਕੰਮ ਆ ਆਪਣਾ, ਠੀਕ ਆ।
ਬਰੀਡ। ਹਾਂਜੀ, ਆਲ ਬਰੀਡ 'ਚ ਹੀ ਕੰਮ। ਹਾਂਜੀ,
ਤੇ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਦੋਨੇ ਬਾਈਆਂ ਦੇ ਵੀਡੀਓ ਦੇ ਵਿੱਚ ਨੰਬਰ ਚੱਲਦੇ ਰਹਿਣਗੇ। ਓਕੇ ਵੀਰੇ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਗੁਰਪਿਆਰ ਬਾਈ, ਕੀ ਹਾਲ ਚਾਲ ਹੈ?
ਵਧੀਆ ਭਾਜੀ, ਵਧੀਆ, ਸਤਿ ਸ਼੍ਰੀ ਅਕਾਲ।
ਔਰ ਆਈ ਗਏ dog show ਤੇ?
ਹਾਂਜੀ ਹਾਂਜੀ ਸਰ।
ਬਾਈ ਦੇ ਏਰੀਆ ਵਿੱਚ dog show ਹੋਵੇ, ਬਾਈ ਦਾ ਨੀਅਰ ਹੀ ਬਰਨਾਲਾ ਦੇ ਨਾ ਨੀਅਰ ਪਿੰਡ ਪੈਂਦਾ ਬਾਈ ਦਾ ਪਿੰਡ। ਤੇ ਆਪਾਂ ਗੱਲ ਕਰਦੇ ਆ ਬਾਈ ਦੇ ਨਾ ਸਪੈਸ਼ਲੀ ਪਮੇਰੀਅਨ ਦੀ ਬਰੀਡਿੰਗ ਕਰਦਾ ਬਾਈ। ਪਮੇਰੀਅਨ ਦੇ ਵਿੱਚ ਬੱਚੇ ਕਾਫੀ ਲੈ ਕੇ ਆਇਆ ਸੀਗਾ, ਕਾਫੀ ਬੱਚੇ ਸੇਲ ਵੀ ਹੋ ਚੁੱਕੇ, ਠੀਕ ਆ। ਆਹ ਕਲਚਰ ਦਾ ਬੱਚਾ ਵੀਰੇ, ਇਹ ਕਲਚਰ ਦੇ ਵਿੱਚ ਬੱਚਾ, ਠੀਕ ਹੈ ਨਾ।
ਹਾਂਜੀ ਭਾਜੀ।
ਆਪਾਂ ਗੱਲ ਕਰੀਏ ਵੀਰੇ ਪਮੇਰੀਅਨ ਦਾ ਵੀਰੇ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ?
ਭਾਜੀ 4000 ਦਾ ਮੇਲ ਹੈ, 3000 ਫੀਮੇਲ ਦਾ ਜੀ।
ਠੀਕ ਹੈ ਜੀ, 3000 ਰੁਪਏ ਦਾ। ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਭਾਜੀ, ਆਲ ਬਰੀਡ ਜੀ।
ਆਲ ਬਰੀਡ ਦੇ ਵਿੱਚ ਕੰਮ ਹੈ ਤੇ ਠੀਕ ਹੈ ਨਾ।
ਹਾਂਜੀ
ਤੇ ਆਪਾਂ ਗੱਲ ਕਰੀਏ ਵੀਰੇ ਵੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਭਾਜੀ, ਲੋਕੇਸ਼ਨ ਪੈ ਜਾਂਦੀ ਚੀਮਾ ਮੰਡੀ ਦੇ ਨਾਲ ਤੋਲਾਲ ਪਿੰਡ ਸੰਗਰੂਰ ਜੀ।
ਠੀਕ ਹੈ, ਤੇ ਨਾ ਹੁਣ ਫਿਲਹਾਲ ਬੱਚੇ ਪਈ ਨੇਗੇ।
ਹਾਂਜੀ
ਤੇ ਬਾਈ ਜੀ, ਆਹ ਕਲਚਰ ਦਾ ਬੱਚਾ ਚੱਕ ਕੇ ਦਿਖਾਈਓ, ਇਹਦਾ ਕੀ ਪ੍ਰਾਈਸ ਵੀਰੇ?
ਭਾਜੀ, 4000 ਰੁਪਈਆ ਫਿਕਸ।
4000 ਰੁਪਏ।
ਹਾਂ, ਫਿਕਸ ਰੇਟ ਨੇ ਆਪਣੇ।
ਠੀਕ ਆ, ਠੀਕ ਆ।
ਹਾਂ, ਕੋਈ ਬਰੀਡਰ ਰੇਟ ਨਹੀਂ।
ਤੇ ਬਾਈ ਨੇ ਮੇਲ ਹੈ ਕਿ ਫੀਮੇਲ ਹੈ ਵੀਰੇ?
ਇਹ ਭਾਜੀ ਮੇਲ ਹੈ ਜੀ।
ਮੇਲ।
ਹਾਂਜੀ
ਦੇਖੋ ਬੱਚਾ ਪੂਰਾ ਸਨੋ ਵਾਈਟ ਹੈ, ਮਿਲਕੀ ਵਾਈਟ ਦੇ ਵਿੱਚ ਬੱਚਾ, ਘੁਮਾ ਕੇ ਦਿਖਾ ਦਿਓ ਵੀਰੇ। ਦੇਖੋ ਵੀਰੇ, ਠੀਕ ਹੈ ਨਾ? ਬਾਈ ਨੇ ਵੀ ਜੈਨੂਅਨ ਰੇਟ ਰੱਖੇ ਹੋਏ ਨੇ ਬਿਲਕੁਲ। ਬਾਈ ਨੂੰ ਤੁਸੀਂ, ਠੀਕ ਹੈ ਨਾ, ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਦਾ, ਠੀਕ ਹੈ। ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ ਮੇਰੇ ਬੱਚੇ?
ਹਾਂਜੀ ਭਾਜੀ, ਆਲ ਇੰਡੀਆ ਜੀ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ ਵੀਰੇ।
ਭਾਜੀ, ਲੋਕੇਸ਼ਨ ਹੈਗੀ ਮੇਰੀ ਤੋਲਾਵਾਲ ਪਿੰਡ ਹੈ ਜੀ, ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ,
ਮੋਬਾਈਲ ਨੰਬਰ ਹੈਗਾ 99736 8009 ਜੀ। ਮੋਬਾਈਲ ਨੰਬਰ ਹੈਗਾ ਜੀ 99736 8009।
ਠੀਕ ਹੈ।
ਹਾਂਜੀ।
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ। ਫਿਲਹਾਲ ਸਟਾਕ ਬਾਈ ਲਵੇ ਕਲਚਰ ਤੇ ਪਮੇਰੀਅਨ ਦੇ ਬੱਚੇ ਪਏ ਸੀਗੇ, ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਓਕੇ ਵੀਰੇ, thank you.
ਓਕੇ ਭਾਜੀ, Thank you ਭਾਜੀ।
ਅਸੀਂ ਕਹਾ ਸਿਮਰਨ ਭਾਈ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਠੀਕ।
ਹੋਰ ਆਈ ਗਏ dog show ਤੇ?
ਹਾਂਜੀ।
ਦੇਖੋ ਬਾਈ ਜੀ, ਸਾਡਾ ਮਕਸਦ ਹੁੰਦਾ ਇੱਕ YouTube family ਨੂੰ ਤੇ YouTube subscriber ਆਪਣੇ ਪੇਜ ਦੇ ਫੋਲੋਵਰਾਂ ਨੂੰ ਨਾ ਆਪਾਂ ਕੁਆਲਿਟੀ ਵਾਈਜ਼ ਹੀ ਬੱਚਾ ਦਿਖਾਇਆ ਜਾਵੇ ਤੇ ਇੱਕ ਚੰਗੀ ਹੀ ਬਰੀਡ ਦੇ ਵਿੱਚ ਬੱਚਾ ਆਪਾਂ ਡੌਗ ਲਵਰ ਜਿਹੜੇ ਹੈਗੇ ਨੇ ਉਹਨਾਂ ਨੂੰ ਦਿੱਤਾ ਜਾਵੇ, ਠੀਕ ਹੈ। ਗੱਲ ਕਰਦੇ ਹਾਂ ਗੋਲਡਨ ਰਿਟਰੀਵਰ ਦੇ ਬੱਚੇ ਨੇ ਬਾਈ ਲਵੇ, ਫੁੱਲ ਫਰੀ ਬੱਚੇ, ਫੁੱਲ ਹੈਲਥੀ ਬੱਚੇ। ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਬੱਚਾ ਘੁੰਮਦਾ ਨਹੀਂਗਾ, ਇੰਨੇ ਹੈਵੀ ਬੱਚੇ ਨੇਗੇ, ਠੀਕ ਹੈ ਨਾ? ਕੁਆਲਿਟੀ ਵਾਈਜ਼ ਬੱਚੇ ਨੇਗੇ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਆਪਣੀ ਸਪੈਸ਼ਲਟੀ ਗੋਲਡਨ ਰਿਟਰੀਵਰ ਤੇ ਲੈਬਰੇ ਦੀ ਹੈ ਤੇ ਆਲ ਬਰੀਡ ਦੇ ਬੱਚੇ ਅਵੇਲੇਬਲ ਕਰਵਾ ਦਿੰਦੇ ਹੋ?
ਹਾਂਜੀ ਭਾਜੀ। ਹਾਂਜੀ, ਆਲ ਬਰੀਡ ਨਾਲ ਡੀਲ ਕਰਦੇ ਹਾਂ।
ਠੀਕ ਹੈ। ਤੇ ਫਿਲਹਾਲ ਬਾਈ ਜੀ ਹੁਣ ਦੱਸਿਓ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਇਹਦਾ?
ਮੇਲ ਸਰ ਆਪਣੇ ਕੋਲ ਯੂਰਪੀਅਨ ਗੋਲਡਨ ਰਿਟਰੀਵਰ ਨੇ ਜੀ, ਪਿਓਰ ਯੂਰਪੀਅਨ ਕੁਆਲਿਟੀ ਦੀ ਆਪਣੀ 100% ਲਾਈਫ ਟਾਈਮ ਦੀ ਗਾਰੰਟੀ ਹੋਏਗੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੇਲ ਪ੍ਰਾਈਸ 16,000 ਹੈ ਜੀ, ਫੀਮੇਲ ਪ੍ਰਾਈਸ 10,000।
ਠੀਕ ਹੈ। ਤੇ ਮੈਨੂੰ ਦੱਸਿਓ ਵਿਦਆਊਟ ਪੇਪਰ ਹੈ ਨਾ
ਸਰ ਵਿਦ KCI ਵੀ ਮਿਲ ਜਾਣਗੇ, ਮਦਰ ਫਾਦਰ ਦੋਨੇ KCI ਨੇ, ਪੇਪਰ ਵੀ ਆਪਣੇ ਕੋਲ ਹੈਗੇ ਨੇ। ਜੇ ਤੁਸੀਂ ਵਿਦ KCI ਚਾਹੁੰਦੇ ਹੋ ਤਾਂ 3-4 ਹਜ਼ਾਰ ਪੇਪਰਾਂ ਦਾ ਖਰਚਾ ਅਲੱਗ ਦੇ ਦਿਓ, ਪੇਪਰ ਵੀ ਅਵੇਲੇਬਲ।
ਵੀ ਉਹਦੇ ਐਕਸਟਰਾ ਵੀ ਚਾਰਜਿੰਗ ਹੋ ਜੂਗੀ, ਠੀਕ ਹੈ ਨਾ?
ਹਾਂ, ਪੇਪਰ ਵੀ ਅਵੇਲੇਬਲ ਹੋ ਜਾਣਗੇ।
ਪੇਪਰ ਵੀ ਅਵੇਲੇਬਲ ਕਰਵਾ ਦੋਗੇ, ਠੀਕ ਹੈ ਨਾ?
ਹਾਂਜੀ।
ਤੇ ਬਾਕੀ ਬਾਈ ਜੀ ਫਿਲਹਾਲ ਬੱਚੇ ਬਾਈ ਲਵੇ ਸਟਾਕ ਦੇ ਵਿੱਚ ਕਾਫੀ ਸੀਗੇ, ਬਹੁਤ ਸੇਲ ਹੋ ਗਏ ਬੱਚੇ, ਠੀਕ ਹੈ ਨਾ? ਆ ਤੁਹਾਨੂੰ ਮੈਂ ਨੀਚੇ ਕੈਮਰਾ ਮਾਰ ਕੇ ਦਿਖਾਈ ਦੇਵਾਂ, ਪਰਲਾ ਕੇਸ ਤਾਂ ਬਾਈ ਦਾ ਵਿਹਲਾ ਹੀ ਹੋ ਚੁੱਕਿਆ, ਠੀਕ ਹੈ ਨਾ? ਆਪਾਂ ਗੱਲ ਕਰਦੇ ਆ ਬਾਈ ਨਾਲ, ਬਾਈ ਦੀ ਲੋਕੇਸ਼ਨ ਕੀ ਪੈ ਜਾਂਦੀ ਹੈ ਤੇ ਬਾਈ ਦਾ ਕੰਟੈਕਟ ਨੰਬਰ ਕੀ ਹੈ ਤੇ ਆਲ ਓਵਰ ਇੰਡੀਆ ਡਿਲੀਵਰੀ ਦਾ ਕਰਵਾ ਦਿੰਦੇ ਬਾਈ ਜੀ?
ਡਿਲੀਵਰੀ ਭਾਜੀ all over India, world wide, Canada, America, ਜਿੱਥੇ ਮਰਜ਼ੀ ਪੱਪੀ ਚਾਹੀਦਾ ਹੋਵੇ ਆਪਾਂ ਅਰੇਂਜ ਕਰਾ ਦਿੰਦੇ।
ਠੀਕ ਹੈ।
ਹਾਂਜੀ।
ਤੇ ਉਹਦੀ ਐਕਸਟਰਾ ਚਾਰਜਿੰਗ ਜਿਹੜੀ ਹੋਊ?
ਹਾਂਜੀ ਭਾਜੀ, ਬਜਟ ਦੇ ਅਨੁਸਾਰ ਹੈ ਜੀ। ਜੇ ਟ੍ਰੇਨ ਦਾ ਬਜਟ ਹੋਏਗਾ ਟ੍ਰੇਨ ਤੇ ਭੇਜ ਦਾਂਗੇ, ਏਅਰ ਦਾ ਬਜਟ ਹੋਏਗਾ ਬਾਏ ਏਅਰ ਪੱਪੀ ਭੇਜ ਦਾਂਗੇ।
ਠੀਕ ਹੈ।
ਹਾਂਜੀ।
ਓਕੇ ਭਾਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਤੇ ਆਪਣੀ ਲੋਕੇਸ਼ਨ ਦੱਸ ਦਿਓ।
ਕੰਟੈਕਟ ਨੰਬਰ ਮੇਰਾ ਹੈਗਾ ਜੀ 9501609111। ਲੋਕੇਸ਼ਨ ਆਪਣੀ ਹੈਗੀ ਜੀ ਪਟਿਆਲਾ, ਪੰਜਾਬ, ਨੀਅਰ ਪੰਜਾਬੀ ਯੂਨੀਵਰਸਿਟੀ।
ਠੀਕ ਹੈ,
ਤੇ ਸੋਸ਼ਲ ਮੀਡੀਆ ਤੇ ਆਪਣਾ ਜਿਹੜਾ ਸਾਰੇ ਮੰਨ ਲਓ ਫੇਸਬੁੱਕ, YouTube, ਇੰਸਟਾਗ੍ਰਾਮ, ਉੱਥੇ ਆਪਣਾ ਨਾਮ ਚੱਲਦਾ ਜੀ ਡੋਗ ਲਵਰ ਸਿਮਰਨ ਦੇ ਨਾਮ ਨਾਲ।
ਹਾਂਜੀ, ਠੀਕ ਹੈ ਜੀ,
ਹਾਂ, ਤੇ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਜਿਹਨੂੰ ਪ੍ਰੀਮੀਅਮ ਕੁਆਲਿਟੀ ਚਾਹੀਦੀ ਹੋਵੇ ਪਲੀਜ਼ ਉਹੀ ਕੰਟੈਕਟ ਕਰੇ ਮੇਰੇ ਨਾਲ, ਹੈ ਨਾ? ਲੋ ਕੁਆਲਿਟੀ ਜਾਂ ਘੱਟ ਬਜਟ ਆਪਾਂ ਡੀਲ ਹੀ ਨਹੀਂ ਕਰਦੇ ਸਰ।
ਠੀਕ ਹੈ ਜੀ,
ਠੀਕ ਹੈ ਜੀ,
ਠੀਕ ਹੈ ਵੀਰੇ। ਬਾਈ ਜੀ ਦਾ ਕਹਿਣ ਦਾ ਮਤਲਬ ਹੈ ਬਾਈ ਜੀ ਨਾ ਵੀ ਸਿਰਫ ਇੱਕ ਜਿਵੇਂ ਚੈਨਲ ਦਾ ਨਾਮ ਦੱਸਿਆ ਤਾਂ ਉਵੇਂ ਹੀ ਬਾਈ ਜੀ ਨਾ ਇੱਕ ਕੁਆਲਿਟੀ ਦੇ ਵਿੱਚ ਕੰਮ ਕਰਦੇ ਨੇਗੇ, ਵੀ ਨਾਰਮਲ ਕੁਆਲਿਟੀ ਦੇ ਵਿੱਚ ਬੱਚਾ ਅਵੇਲੇਬਲ ਨਹੀਂ ਹੁੰਦਾ ਬਾਈ ਲਵੇ, ਠੀਕ ਹੈ। ਓਕੇ ਬਾਈ ਜੀ, ਨੀਚੇ ਵੀਡੀਓ ਦੇ ਬਾਈ ਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਸਿਮਰਨ ਬਾਈ।
Thank you ਭਾਜੀ, thank.
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਵਧੀਆ, ਤੁਸੀਂ ਦੱਸੋ ਠੀਕ ਠਾਕ ਜੀ?
ਹੋਰ ਜੱਸ ਤੇ ਕਾਕੇ ਦੀ ਜੋੜੀ ਆ ਗਈ?
ਹਾਂਜੀ ਹਾਂ, ਆ ਗਈ ਜੀ।
ਹਾਂ, ਪਹੁੰਚ ਹੀ ਗਏ ਡੋਗ ਸ਼ੋ ਤੇ ਹੈ।
ਹਾਂਜੀ ਹਾਂ।
ਠੀਕ ਹੈ ਨਾ? ਦੇਖੋ ਬਾਈ ਜੀ, ਸਟਾਕ ਦੀ ਗੱਲ ਕਰੀਏ ਆਪਾਂ, ਬਾਈ ਲਵੇ ਨਾ ਹਸਕੀ ਦੇ ਬੱਚੇ ਨੇਗੇ, ਜਰਮਨ ਦੇ ਬੱਚੇ ਨੇਗੇ, ਸਿਡਜੂ ਦੇ, ਠੀਕ ਹੈ, ਕਲਚਰ ਪਾਉਣ ਦੇ, ਠੀਕ ਹੈ। ਆਪਾਂ ਗੱਲ ਕਰੀਏ, ਥੱਲੇ ਕੈਮਰਾ ਮਾਰੀ ਦਿੰਦਾ ਮੈਂ। ਦੇਖੋ ਸਟਾਕ ਦੇ ਵਿੱਚ ਬੱਚੇ ਬਹੁਤ ਕੁਆਲਿਟੀ ਦੇ ਵਿੱਚ ਬੱਚੇ ਪਏ ਨੇਗੇ, ਠੀਕ ਹੈ।
ਕੀ ਰੇਟ ਆ ਬਾਈ ਇਹਦਾ?
ਤੇ ਗੱਲ ਕਰੀਏ ਆਪਾਂ ਹੁਣ ਬਾਈ ਨਾਲ ਹਸਕੀ ਦੇ ਵਿੱਚ, ਹਸਕੀ ਦੇ ਵੀਰੇ ਰੈੱਡ ਵਾਈਟ ਦੇ ਬੱਚੇ ਦਾ ਘੁਮਾ ਕੇ ਦਿਖਾ ਦਿਓ ਤੇ ਜਰਮਨ ਵਾਲਾ ਬੱਚਾ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਬੱਚਾ ਇੰਨਾ ਹੈਵੀ ਆ, ਬੱਚਾ ਘੁੰਮ ਵੀ ਨਹੀਂ ਰਿਹਾ ਬਾਈ ਦੇ ਹੱਥ ਤੋਂ, ਠੀਕ ਹੈ ਨਾ?
ਲਓ ਜੀ,
ਤੇ ਵੀਰੇ ਇਹਦਾ ਹਸਕੀ ਦਾ ਮੇਲ ਦਾ ਪ੍ਰਾਈਸ ਵੀਰੇ?
22,000 ਰੁਪਏ ਜੀ।
ਬਾਈ ਦਾ ਬਲੂ ਆਈਜ਼ ਹੈ ਵੀਰੇ?
ਹਾਂਜੀ, ਬਲੂ ਹੈ ਜੀ।
Blue eyes, full dark blue eyes ਬੱਚਾ ਹੈ ਜੀ, ਰੈੱਡ ਵਾਈਟ ਦੇ ਵਿੱਚ ਬੱਚਾ ਹੈ, ਠੀਕ ਹੈ। ਤੇ ਵੀਰੇ ਆ ਜਰਮਨ ਦੇ ਵਿੱਚ ਲੌਂਗ ਕੋਟ ਹੈ ਜਾਂ ਕਿਹੜਾ ਕੋਟ ਹੈ?
ਇਹ ਫੁੱਲ ਲੌਂਗ ਕੋਟ ਦੀ ਫੀਮੇਲ ਹੈ ਜੀ, ਮੇਲ ਵੀ ਮਿਲਣਗੇ ਫੀਮੇਲ ਵੀ।
ਫੁੱਲ ਲੌਂਗ ਕੋਟ, ਠੀਕ ਹੈ। ਤੇ ਕੀ ਪ੍ਰਾਈਸ ਹੈ ਵੀਰੇ?
ਫੀਮੇਲ ਦਾ 12,000 ਰੁਪਏ ਜੀ, ਮੇਲ ਦਾ 18,000 ਰੁਪਏ ਜੀ।
ਮੇਲ ਦਾ 18,000। ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਕਾਕਾ?
ਆਲ ਬਰੀਡ ਦੇ ਵਿੱਚ ਕੰਮ ਹੈ ਜੀ।
ਤੇ ਜੱਸੇ ਬਾਈ, ਆਪਾਂ ਕਾਕੇ ਬਾਈ ਤੇਰੇ ਨਾਲ ਗੱਲ ਕਰੀਏ, ਕਾਕੇ ਸਿਰਜੂ ਦਾ ਪ੍ਰਾਈਸ ਕੀ ਬਾਈ?
ਹਾਂਜੀ, ਸ਼ੈਡ ਜੀ ਦਾ ਜੀ 13,000 ਰੁਪਏ ਮੇਲ ਦਾ,
ਇਹ ਮੇਲ ਹੈ ਜੀ, ਮੇਲ ਆ ਮੇਲ।
ਹਾਂ, ਠੀਕ ਹੈ।
10,000 ਰੁਪਏ ਫੀਮੇਲ ਦਾ ਜੀ।
ਤੇ ਆਹ ਪਮੇਰੀਅਨ ਦਾ ਬਾਈ ਜੀ?
ਇਹ ਕਲਚਰ ਦਾ ਜੀ।
ਇਹ ਕਲਚਰ ਹੈ ਜੀ, ਕਲਚਰ।
ਇਹ ਕਲਚਰ ਦਾ ਬੱਚਾ, ਠੀਕ ਹੈ।
ਹਾਂਜੀ,
ਕਲਚਰ ਦੇ ਵਿੱਚ ਬਰਾਊਨ ਬੱਚਾ ਹੈ, ਫੁੱਲ ਫਰੀ ਬੱਚਾ ਹੈ, ਫੁੱਲ ਸ਼ਾਰਟ ਮਜਲ ਦਾ ਬੱਚਾ ਹੈ। ਕੀ ਪ੍ਰਾਈਸ ਬਾਈ ਜੀ ਇਹਦਾ?
7000 ਫੀਮੇਲ ਦਾ ਜੀ, 12,000 ਮੇਲ ਦਾ ਜੀ।
ਤੇ ਆਪਣੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ।
ਆਲ ਬਰੀਡ ਦੇ ਵਿੱਚ ਜਿਹੜੀ।
ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ, ਠੀਕ ਹੈ ਨਾ?
ਹਾਂਜੀ ਹਾਂ, ਹਾਂਜੀ, ਆਲ ਬਰੀਡ ਡਿਲੀਵਰੀ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
79733 ਜੀ 33475 ਜੀ।
ਠੀਕ ਹੈ। ਆਪਣਾ ਕਾਕੇ ਬਾਈ?
77079 56927।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਉਹਨਾਂ ਦਾ ਨੰਬਰ ਚੱਲਦੇ ਰਹਿਣਗੇ। ਬਾਈ ਉਹਨਾਂ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਦੋਨੇ ਬਾਈ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਜੇ ਇੱਕ ਬਾਈ ਦਾ ਨੰਬਰ ਨਾ ਲੱਗੇ ਤਾਂ ਦੂਜੇ ਬਾਈ ਨੂੰ ਕਰ ਲਓ, ਦੂਜੇ ਦਾ ਨਾ ਲੱਗੇ ਤਾਂ ਪਹਿਲੇ ਨੂੰ ਕਰ ਲਓ, ਠੀਕ ਹੈ। ਓਕੇ ਬਾਈ, ਕਾਕਾ ਤੇ ਜੱਸ ਬਾਈ ਨੇ ਆਪਣੇ, ਠੀਕ ਆ।
ਠੀਕ ਹੈ, ਓਕੇ, thank you ਵੀਰੇ। ਓਕੇ, thank you ਵੀਰੇ।
ਲੋਕੇਸ਼ਨ ਕੀ ਪੈ ਜਾਂਦੀ ਆਪਣੀ ਬਾਈ?
ਆਪਣਾ ਜੀ ਖੰਨਾ ਮਲੇਰਕੋਟਲਾ ਜੀ।
ਖੰਨਾ ਮਲੇਰਕੋਟਲਾ। ਓਕੇ ਬਾਈ।
ਓਕੇ।
ਓਕੇ ਜੀ।
ਅਸੀਂ ਕਾਲੇ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਵੀਰੇ।
ਹੋਰ ਆ ਗਏ ਜੇਤਵਾਲ ਵਾਲੇ ਪਹੁੰਚ ਹੀ ਗਏ ਹੈ।
ਹਾਂ,
ਬਾਈ ਲੈ ਕੇ ਆਇਆ। ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਗੱਲ ਕਰੀਏ ਆਪਾਂ, ਰੋਡ ਵੀਲਰ ਦੇ ਬੱਚੇ ਨੇਗੇ, ਠੀਕ ਹੈ ਨਾ? ਫੁੱਲ, ਠੀਕ ਹੈ, ਸ਼ਾਰਟ ਮਜਲ ਦੇ ਫੁੱਲ ਹੈਵੀ ਬੱਚੇ ਨੇ। ਬੱਚੇ ਘੁਮਾ ਕੇ ਦਿਖਾ ਦਿਓ ਬਾਈ ਜੀ। ਦੇਖੋ ਬਾਈ ਜੀ, ਬੱਚਾ ਵੀ ਘੁੰਮਦਾ ਨਹੀਂ ਹੈਗਾ ਬਾਈ ਦੇ ਹੱਥ ਤੋਂ, ਠੀਕ ਹੈ ਨਾ? ਤੁਸੀਂ ਕੁਆਲਿਟੀ ਦੇਖ ਸਕਦੇ ਹੋ। ਵੀਰੇ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ?
ਮੇਲ ਦਾ 20,000 ਆ ਵੀ, ਫੀਮੇਲ ਦਾ 10,000।
ਫੀਮੇਲ ਦਾ 10। ਤੇ ਬਾਕੀ ਬਾਈ ਜੀ ਆਪਣੇ ਨਾਲ ਲਵੇ ਆਲ ਟਾਈਮ ਰੋਡ ਵੀਲਰ ਦੇ ਬੱਚੇ ਮਿਲ ਜਾਂਦੇ ਨੇਗੇ, ਠੀਕ ਹੈ।
ਹਾਂਜੀ ਹਾਂ ਹਾਂ।
ਨੀਚੇ ਮਾਰੀਏ ਸਟਾਕ ਤਾਂ ਆਪਾਂ ਵੀਰੇ ਕਲਚਰ ਪਾਉਣ ਦੇ ਬੱਚੇ ਪਏ ਨੇ ਬਾਈ ਲਵੇ, ਸਿਰਜੂ ਪੌਮ ਮਿਕਸ ਪਿਆ, ਚੌਂ ਚੌਂ ਪਿਆ, ਠੀਕ ਹੈ, ਬਲੈਕ ਦੇ ਵਿੱਚ, ਠੀਕ ਹੈ।
ਉਹ ਆ ਚਾ ਚਾ ਚਾ
ਕਿਹੜਾ ਬਾਈ ਜੀ ਇਹ ਪਮੇਰੀਨ ਹੈ ਜਾਂ ਕਲਚਰ ਪਾਉਣ ਦੇ ਵਿੱਚ ਹੈ ਬੱਚਾ ਇਹ?
ਇਹ ਕਲਚਰ ਪਾਉ ਨੇ ਵੀਰੇ।
ਠੀਕ ਹੈ, ਕਲਚਰ ਪਾਉਣ ਦੇ ਵਿੱਚ, ਠੀਕ ਹੈ ਨਾ? ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ? ਬਾਈ ਦੀ ਲੋਕੇਸ਼ਨ ਪੁੱਛਦੇ ਆ, ਕੰਟੈਕਟ ਨੰਬਰ ਪੁੱਛਦੇ ਆ। ਵੀਰੇ, ਕੰਟੈਕਟ ਨੰਬਰ ਦੱਸ ਦਿਓ ਆਪਣਾ।
88721 63812, ਲੋਕੇਸ਼ਨ ਮਲੇਰਕੋਟਲਾ।
ਠੀਕ ਹੈ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਤਾਂ ਬਾਈ ਦਾ ਬੱਚਿਆਂ ਦਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਓਵਰ ਇੰਡੀਆ ਡਿਲੀਵਰੀ ਹੈ, ਆਲ ਇੰਡੀਆ ਡਿਲੀਵਰੀ ਹੈ ਬਾਈ ਦੀ, ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ। ਓਕੇ ਬਾਈ।
ਠੀਕ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ, ਠੀਕ ਠਾਕ।
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ ਵੀਰੇ।
ਬਾਈ ਜੀ ਦੇਖੋ, ਗੱਲ ਕਰੀਏ ਆਪਾਂ, ਬੱਚੇ ਨੇਗੇ ਬਾਈ ਲਵੇ ਨਾ, ਕਲਚਰ ਪਾਉਂਦੇ ਬੱਚੇ ਨੇਗੇ। ਆਪਾਂ ਕੈਮਰਾ ਮਾਰੀ ਦਿੱਤਾ, ਮੈਂ ਤੁਹਾਨੂੰ ਗੱਲ ਕਰਦੇ ਆ ਬਾਕੀ ਬਾਈ ਦੇ ਲਵੇ, ਠੀਕ ਹੈ ਨਾ? ਬਾਕੀ ਬਾਈ ਲਵੇ ਨਾ, ਮੈਂ ਨੀਚੇ ਕੈਮਰਾ ਮਾਰ ਦਵਾਂ। ਬਾਕੀ ਸਟਾਕ ਦੇ ਵਿੱਚ ਬਾਈ ਲਵੇ ਆਹ ਬੱਚੇ ਹੀ ਪਏ ਨੇਗੇ ਤੇ ਜਰਮਨ ਦੇ ਬੱਚੇ ਵੀ ਨੇ।
ਹਾਂਜੀ,
ਜਰਮਨ ਦੇ ਵੀਰੇ ਬੱਚੇ ਕਿਹੜੇ ਕੋਟ ਦੇ ਨੇਗੇ?
ਡਬਲ ਕੋਟ ਆ ਵੀਰੇ।
ਡਬਲ ਕੋਟ ਦੇ।
ਹਾਂਜੀ, ਪੂਰੀ ਗਾਰੰਟੀ ਵਾਲੇ ਬੱਚੇ ਆ।
ਤੇ ਆਪਾਂ ਠੀਕ ਹੈ, ਆਪਾਂ ਗੱਲ ਕਰੀਏ ਵੀਰੇ, ਆਹ ਕਲਚਰ ਪਾਉਂਦੇ ਬੱਚੇ ਦਾ ਕੀ ਪ੍ਰਾਈਸ ਹੈ, ਮੇਲ ਦਾ, ਫੀਮੇਲ ਦਾ?
ਇਹ ਵੀਰੇ ਮੇਲ ਹੈਗਾ 8000 ਦਾ, ਫੀਮੇਲ 7000 ਦੀ ਆ।
ਠੀਕ ਹੈ, ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਵੀਰੇ ਆਪਣਾ?
ਆਪਣਾ ਵੀਰੇ ਛੋਟੀ ਬਰੀਡ 'ਚ ਹੀ ਆ, ਪਮੇਰੀਅਨ ਕਲਚਰ ਪੌਮ ਹੋ ਗਿਆ ਤੇ ਜਾਂ ਕੋਈ ਡਿਮਾਂਡ ਤੇ ਲੈਬਰੇ ਜਰਮਨ ਮੰਗਦਾ, ਉਹ ਆਪਾਂ ਨਾਲ ਦੇ ਨਾਲ ਦੇ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਆਏ ਵੀ ਆਪਣਾ ਸਪੈਸ਼ਲ ਤਾਂ ਕਲਚਰ ਪਾਉਣ ਤੇ ਪਮੇਰੀਅਨ ਦਾ ਆ, ਤੇ ਕੋਈ ਵੀ ਬਰੀਡ ਦਾ ਬੱਚਾ ਜੇ ਕੋਈ ਮੰਗਦਾ ਆ ਤਾਂ ਆਪਾਂ ਅਵੇਲੇਬਲ ਕਰਵਾ ਦਿੰਦੇ ਆ, ਠੀਕ ਹੈ ਨਾ?
ਹਾਂਜੀ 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 ਹਾਂਜੀ। ਔਨ ਡਿਮਾਂਡ ਆਪਾਂ ਲੈ ਦਈਦਾ। ਹਾਂਜੀ ਹਾਂਜੀ, ਵਧੀਆ ਕੁਆਲਿਟੀ ਦਾ।
ਤੇ ਉਹੀ ਗੱਲ ਕਰਦੇ ਆ ਹੁਣ ਆਪਾਂ ਵੀਰੇ, ਤੇ ਉਹਦਾ ਜਰਮਨ ਦੇ ਬੱਚੇ ਚੱਕੀ ਵੀਰੇ।
ਹਾਂਜੀ,
ਜਰਮਨ ਦੇ ਵੀਰੇ ਕਿਹੜਾ ਕੋਟ ਹੈ ਵੀਰੇ, ਦੱਸ ਦਿਓ।
ਇਹ ਵੀਰੇ ਡਬਲ ਕੋਟ ਆ ਵੀਰੇ।
ਡਬਲ ਕੋਟ।
ਹਾਂਜੀ ਹਾਂਜੀ ਹਾਂਜੀ।
ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਵੀਰੇ?
ਮੇਲ ਵੀਰੇ ਦੋਨੇ 15,000 ਦਾ ਪੇਅਰ ਦੇ ਦਾਂਗੇ ਆਪਾਂ।
15,000 ਦਾ ਪੇਅਰ ਆ।
ਹਾਂਜੀ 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 ਹਾਂਜੀ
ਠੀਕ ਹੈ, ਮੇਲ ਫੀਮੇਲ, ਠੀਕ ਹੈ ਨਾ? ਘੁਮਾ ਕੇ ਦਿਖਾਈਏ ਵੀਰੇ ਬੱਚੇ। ਤੇ ਵੀਰੇ ਆਪਣਾ ਆਲ ਬਰੀਡ ਦੇ ਵਿੱਚ ਬਾਈ ਨੇ ਦੱਸ ਦਿੱਤਾ ਕੰਮ ਹੈ ਬਾਈ ਦਾ। ਬਾਈ ਦੇ ਲੋਕੇਸ਼ਨ ਬਾਈ ਜੀ ਕੀ ਪੈ ਜਾਂਦੀ ਆ?
ਹਾਂਜੀ। ਮੋਗਾ ਲੋਕੇਸ਼ਨ ਆ ਵੀਰੇ, ਬਰੇ ਪਿੰਡ ਆਪਣਾ।
ਠੀਕ ਹੈ, ਤੇ ਮੋਬਾਈਲ ਨੰਬਰ ਦੱਸ ਦਿਓ ਵੀਰੇ ਆਪਣਾ।
9814165572 ਆ ਜੀ।
ਠੀਕ ਹੈ, ਤੇ ਆਪਾਂ ਗੱਲ ਕਰਦੇ ਹਾਂ ਬਾਈ ਜੀ, ਇਹਦੇ ਵਿੱਚ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ।
ਹਾਂਜੀ ਹਾਂਜੀ
ਬਾਈ ਦੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਸਪੈਸ਼ਲਟੀ ਟੋਆਏ ਕਲਚਰ ਤੇ ਪਮੇਰੀਅਨ ਦੇ ਵਿੱਚ ਹੈ, ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਵੀਰੇ ਆਪਣੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਆਲ ਇੰਡੀਆ ਡਿਲੀਵਰੀ ਬਾਈ ਕਰਵਾ ਦਿੰਦੇ ਨੇਗੇ, ਉਹਦੇ ਐਕਸਟਰਾ ਚਾਰਜ ਹੋਣਗੇ ਜਿਹੜੇ ਵੀ ਹੋਣਗੇ।
ਹਾਂਜੀ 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 ਹਾਂਜੀ
ਠੀਕ ਹੈ, ਤੇ ਬਾਕੀ ਓਕੇ ਬਾਈ ਜੀ, ਓਕੇ।
ਹਾਂਜੀ ਹਾਂਜੀ ਵੀਰੇ, ਠੀਕ ਆ ਜੀ।